ਸਤਿ ਸ਼੍ਰੀ ਅਕਾਲ, ਸਵਾਗਤ ਸਭ ਸਤਿਕਾਰਤ ਸੱਜਣਾਂ ਨੂੰ ਜੋ ਇਸ ਵਕਤ ਜੁੜੇ ਨੇ ਟਿਵਾਣਾ ਟੀਵੀ ਤੇ ਰੇਡੀਓ ਪ੍ਰੋਗਰਾਮ ਦੇ ਨਾਲ ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲੇ। ਮੈਂ Parminder Singh Tiwana ਤੇ ਆਪਣੇ ਨਾਲ ਜੁੜ ਚੁੱਕੇ ਨੇ ਸਰ ਰਣਜੀਤ ਸਿੰਘ ਕੁੱਕੀ ਗਿੱਲ ਸਾਹਿਬ। ਗਿੱਲ ਸਾਹਿਬ ਸਵਾਗਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, thank you so much.
ਮਿਹਰਬਾਨੀ ਗਿੱਲ ਸਾਹਿਬ। ਗਿੱਲ ਸਾਹਿਬ, ਕਈ ਸਾਰੇ ਮਸਲੇ ਮਸਾਇਲ ਤੇ ਗੱਲਬਾਤ ਕਰਨੀ ਹੈ। ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਪੁੱਜੇ ਨੇ ਅਕਾਲੀ ਦਲ ਦੇ ਬਾਗੀ ਧੜੇ ਦੇ ਕੁਝ ਨੇਤਾ। ਪੰਜਾਬ ਸਰਕਾਰ ਦਾ ਸੰਕਟ ਵਧਿਆ, ਹਰਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਕਾਂਗਰਸ ਦੀ ਖਿੱਚੋਤਾਣ, ਸਿਆਸੀ ਸਮੀਕਰਨ, ਬੀਜੇਪੀ 'ਚ ਉਥਲ ਪੁਥਲ ਤੇ ਸਿੱਖ ਅਤੇ ਮੁਸਲਮ ਹਲਕਿਆਂ ਦੇ ਵਿੱਚ ਦੇਸ਼ ਵਿਦੇਸ਼ ਦੇ ਵਿੱਚ ਖਿੱਚੋਤਾਣ, ਮਨੁੱਖੀ ਵਰਤਾਰੇ ਦੇ ਵਿੱਚ ਆ ਰਹੇ ਅਜੀਬ ਉਤਰਾਅ ਚੜ੍ਹਾਅ। ਸ਼ੁਰੂਆਤ ਕਰਦੇ ਹਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ, ਜਿਸ ਤਰ੍ਹਾਂ ਬੀਬੀ ਜਗੀਰ ਕੌਰ ਤੇ ਬਾਗੀ ਧੜੇ ਦੇ ਜਿਹੜੇ ਨੇਤਾਵਾਂ ਦਾ ਪੁੱਜਣਾ, ਪਰਮਿੰਦਰ ਸਿੰਘ ਢੀਂਡਸਾ, ਸੋਹਣ ਸਿੰਘ ਠਾਂਡਲ ਉਹਨਾਂ ਦਾ ਜਾਣਾ, ਆਪਣਾ ਪਿੱਕ ਪੇਸ਼ ਕਰਨਾ, ਆਪਣੇ ਅਹੁਦਿਆਂ ਨੂੰ ਲਾਂਭੇ ਕਰਕੇ, ਕਿੱਦਾਂ ਵੇਖਦੇ ਹੋ, ਕੀ ਸਮੀਕਰਨ ਚੱਲ ਰਹੇ ਨੇ?
ਅੱਜ ਮਤਲਬ ਕਿ ਤਿੰਨ ਜਣੇ ਅਕਾਲੀਆਂ ਚੋਂ ਪੇਸ਼ ਹੋਏ ਨੇ ਆਪਣਾ ਸਪਸ਼ਟੀਕਰਨ ਲੈ ਕੇ। ਬੀਬੀ ਜਗੀਰ ਕੌਰ ਪ੍ਰਮੁੱਖ ਤੌਰ ਤੇ ਹੋਏ ਨੇ, ਫਿਰ ਪਰਮਿੰਦਰ ਸਿੰਘ ਢੀਂਡਸਾ ਹੋਏ ਨੇ। ਇਹ ਤਾਂ ਹੈਗੇ ਆ ਜਿਹੜੇ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਗਰੁੱਪ ਹੈਗਾ। ਦੂਸਰੇ ਗਰੁੱਪ ਵੱਲੋਂ ਸਰਦਾਰ ਸੋਹਣ ਸਿੰਘ ਢੰਡਾਲ ਉਹ ਪੇਸ਼ ਹੋਏ ਹੈਗੇ ਆਪਣਾ ਸਪਸ਼ਟੀਕਰਨ ਦੇਣ ਲਈ।
ਹੂੰ ਹੂੰ
ਤੇ ਜਿਹੜੇ ਮੇਨ ਗੱਲ ਰਹੀ ਕਿ ਬੀਬੀ ਜਗੀਰ ਕੌਰ ਜਿਸ ਤਰ੍ਹਾਂ ਉੱਥੇ ਬੋਲੇ ਹੈਗੇ, ਬੜੇ ਡਿਫਾਇੰਸ ਮੋਡ ਵਿੱਚ ਬੋਲੇ ਹੈਗੇ ਆ, ਪਰ ਜਾਬਤੇ ਵਿੱਚ ਰਹੇ ਆ।
ਹੂੰ
ਉਹਨਾਂ ਨੇ ਮਤਲਬ ਕਿ ਕਿਹਾ ਕਿ ਮੈਂ ਸਿਰਫ 16 ਦਿਨ ਮਿਨਿਸਟਰ ਰਹੀ ਹੈਗੀ ਆ 2012 ਵਿੱਚ, ਤੇ ਮੇਰੇ ਟਾਈਮ ਤੇ ਕੋਈ ਵੀ ਇਸ ਤਰ੍ਹਾਂ ਦਾ ਵਿਵਾਦਤ ਫੈਸਲਾ ਸਾਹਮਣੇ ਨਹੀਂ ਆਇਆ ਜਿਹੜਾ ਕਿ ਡਿਸਕਸ ਹੋਇਆ ਹੋਵੇ।
ਜੀ, ਹੂੰ ਹੂੰ ਹੂੰ
ਪਰ ਇਹਨਾਂ ਦੀ ਜ਼ਿੰਮੇਵਾਰੀ ਹੈ ਨਾ ਕਿ ਜਦੋਂ SGPC ਦੇ ਇਹ ਪ੍ਰੈਜ਼ੀਡੈਂਟ ਰਹੇ ਹੈਗੇ ਆ ਆਫਟਰ 2015, ਕੀ ਇਹਨਾਂ ਨੇ ਉਹ ਸਮੀਖਿਆ ਕਰਨੀ ਚਾਹੀ ਸੀ ਕਿ ਇੰਨਾ 92 ਲੱਖ ਰੁਪਇਆ ਜਿਹੜਾ ਲਾਇਆ ਗਿਆ ਇਸ਼ਤਿਹਾਰਾਂ ਤੇ, ਜਿਹਦੇ ਬਾਰੇ ਹੁਣ ਅਕਾਲ ਤਖਤ ਦੇ ਜਥੇਦਾਰ ਵੀ ਚੁੱਪ ਨੇ, ਕਿ ਉਸ ਦੀ ਸਮੀਖਿਆ ਨਹੀਂ ਸੀ ਹੋਣੀ ਚਾਹੀਦੀ ਇਹਨਾਂ ਦੇ ਕਾਰਜਕਾਲ ਦੌਰਾਨ?
ਹੂੰ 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 ਹੂੰ
ਕਿਉਂਕਿ ਬੀਇੰਗ ਐ SGPC member ਇਹਨਾਂ ਨੇ 2015 ਚ ਵੀ ਇਹ ਕੁਝ ਬੋਲੇ ਨਹੀਂਗੇ ਜੋ ਇੰਸੀਡੈਂਟਸ 2015 ਵਿੱਚ ਹੋਏ ਨੇ,
ਹੂੰ ਹੂੰ ਜੀ।
ਤੇ ਇਹਨਾਂ ਦੀ ਕੋਈ ਪਬਲਿਕ ਸਟੇਟਮੈਂਟ ਹੈ ਨਹੀਂ ਗੀ, ਨਾ ਇਸ ਬਾਰੇ ਸੀਗੀ ਵੀ ਕਿਉਂ ਮਤਲਬ ਕਿ SGPC ਵੱਲੋਂ ਇੰਨਾ ਸਰਮਾਇਆ ਇਸ਼ਤਿਹਾਰਾਂ ਤੇ ਖਰਚਿਆ ਜਾ ਰਿਹਾ, ਜਾਂ ਬਾਬੇ ਦੇ ਮਾਫੀਨਾਮੇ ਬਾਰੇ ਵੀ ਇਹਨਾਂ ਦਾ ਕੋਈ ਬਿਆਨ ਨਹੀਂ ਹੈਗਾ ਕਿ ਉਹਦੇ ਹੱਕ 'ਚ ਨੇ ਕਿ ਉਲਟ ਨੇ।
ਹੂੰ ਹੂੰ
ਹੁਣ ਠੀਕ ਆ, ਹੁਣ ਬੋਲ ਰਹੇ ਹੈਗੇ ਆ, ਪਰ ਜਦੋਂ ਇਹਨਾਂ ਕੋਲੇ ਅਹਿਮ ਜ਼ਿੰਮੇਵਾਰੀਆਂ ਸੀਗੀਆਂ ਇਹ ਵੀ ਨਹੀਂ ਬੋਲੇ।
ਹੂੰ ਹੂੰ
ਇਸ ਕਰਕੇ ਠੀਕ ਹੈ, ਕਹਿੰਦੇ ਵੀ ਅਸੀਂ ਉਸ ਕਰਕੇ ਹੁਣ ਆਪਣਾ ਭੁੱਲ ਬਖਸ਼ਾ ਰਹੇ ਹੈਗੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਪਾਸੋਂ।
ਜੀ।
ਕਰਕੇ ਬੜਾ ਨਾ ਅਜੀਬ ਜਿਹੀ ਸਿਚੁਏਸ਼ਨ ਹੈਗੀ ਪਰਮਿੰਦਰ ਵੀ, ਮਤਲਬ ਕਿ ਹੈ ਸਾਰਾ ਪੋਲੀਟੀਕਲ ਸੀਨ ਹੈਗਾ ਚਾਹੇ ਪੋਲੀਟੀਕਲ ਸਿਚੁਏਸ਼ਨ ਕਹਿ ਲਓ, ਪਰ ਇਸ ਨੂੰ ਸੋਲਵ ਕਰ ਰਹੇ ਆ ਜਿਹੜੇ ਧਾਰਮਿਕ ਹੈੱਡ ਹੈਗੇ ਆ।
ਹੂੰ ਹੂੰ
ਇਹ ਚੀਜ਼ ਮਤਲਬ ਕਿ ਬੜੀ ਬੈਫਲਿੰਗ ਚੀਜ਼ ਹੈਗੀ ਆ ਵੀ ਕੀ ਉਹ ਜਿਹੜੇ ਪੋਲੀਟੀਕਲ ਡਿਸੀਜਨਸ ਹੈਗੇ ਆ, ਉਸ ਲਈ ਕੋਈ ਨਾ ਕੋਈ ਜਥੇਦਾਰ ਜਿਹੜਾ ਹੋਣਾ ਚਾਹੀਦਾ, ਉਹ ਤੇ ਰਿਲੀਜੀਅਸ ਹੈਡ ਹੋਣਾ ਚਾਹੀਦਾ ਹੈਗਾ।
ਜੀ। ਹੂੰ
ਮਤਲਬ ਇਹਨਾਂ ਦੀ ਪੋਲੀਟੀਕਲ ਤਾਂ ਕੋਈ ਬੈਕਗ੍ਰਾਉਂਡ ਹੈ ਹੀ ਨਹੀਂ ਗੀ ਜਿਹੜੇ ਜਥੇਦਾਰ ਲੱਗੇ ਹੋਏ ਆ ਨਾ।
ਹੂੰ
ਪਹਿਲੇ ਕੋਈ ਆਪਾਂ ਲੰਮੇ ਸਮੇਂ ਤੋਂ ਦੇਖ ਲਓ, ਕੋਈ ਜਥੇਦਾਰ ਇੱਦਾਂ ਦਾ, ਜਥੇਦਾਰ ਕਿਰਪਾਲ ਸਿੰਘ ਤੋਂ ਲੈ ਲਓ ਤੁਸੀਂ, ਕੋਈ ਜਥੇਦਾਰ ਆਇਆ ਹੈਗਾ ਜਿਹੜਾ ਪੋਲੀਟੀਕਲੀ ਐਕਟਿਵ ਹੋਵੇ ਜਾਂ ਪੋਲੀਟੀਕਲੀ ਐਕਟਿਵ ਰਿਹਾ ਹੋਵੇ ਪਹਿਲੇ?
ਹੂੰ ਹੂੰ
ਮਤਲਬ ਜਥੇਦਾਰ ਬਣਨ ਤੋਂ ਪਹਿਲੇ ਕੋਈ ਪੋਲੀਟੀਕਲੀ ਐਕਟਿਵ ਹੋਵੇ, ਕੋਈ ਉਹਨਾਂ ਦੀ ਕਿਸੇ ਸੋਸ਼ਲ, ਕਿਸੇ ਪੋਲੀਟੀਕਲ ਕਾਜ਼ ਲਈ ਪਾਰਟਿਸਪੇਸ਼ਨ ਹੋਵੇ। ਪਹਿਲੀ ਗੱਲ ਤਾਂ ਇਹਨਾਂ ਦਾ ਇਹੀ ਦੱਸਣਾ ਚਾਹੀਦਾ ਵੀ ਇਹਨਾਂ ਦਾ 1984 ਵਿੱਚ ਇਹਨਾਂ ਦਾ ਕੀ ਰੋਲ ਸੀਗਾ, ਕਿਹੜੀ ਸਾਈਡ ਤੇ ਸੀ ਇਹ।
ਹੂੰ ਹੂੰ
ਮਤਲਬ ਕਿ ਇਹਨਾਂ ਦਾ ਕੋਈ ਨਾ ਕੋਈ ਕਿਸੇ ਪਾਸੇ ਤਾਂ ਪਾਰਟਿਸਪੇਸ਼ਨ ਚਾਹੀਦੀ ਆ ਨਾ, ਵੀ ਕੀ ਇਹ ਸਟੇਟ ਦੇ ਉਲਟ ਅੱਜ ਤੱਕ ਬੋਲੇ ਹੈਗੇ ਸਿੱਖਾਂ ਤੇ ਜੋ ਜ਼ੁਲਮ ਹੋਇਆ?
ਜੀ। ਹੂੰ
ਕੋਈ ਇਹਨਾਂ ਦੀ ਪੋਲੀਟੀਕਲ ਸਟੇਟਮੈਂਟ ਹੋਵੇ, ਕੋਈ ਧਾਰਮਿਕ ਸਟੇਟਮੈਂਟ ਹੋਵੇ, ਇਹ ਬੋਲੇ ਹੋਣ ਕਿ ਸਿੱਖ ਕੌਮ ਤੇ ਸਿੱਖ ਨੌਜਵਾਨਾਂ ਦਾ ਇੰਨਾ ਘਾਣ ਹੋਇਆ ਵੀ ਉਹਦੇ ਕੀ ਇਹ ਸੀਗੇ, ਇਹ ਫੋਰ ਸੀ ਕਿ ਅਗੇਂਸਟ ਸੀਗੇ? ਕਿਸੇ ਪੁਲਿਸ ਵਾਲੇ ਦੇ ਉਲਟ ਬੋਲੇ ਹੋਣ ਜਿਹਨੇ ਇੰਨਾ ਘਾਣ ਕੀਤਾ ਹੈਗਾ। ਮੈਂ ਇਹ ਬੜੇ ਵੱਡੇ ਸਵਾਲ ਹੈਗੇ ਆ ਜਿਹੜੇ ਕਿ ਐਡਰੈਸ ਅੱਜ ਨਹੀਂ ਤਾਂ ਕੱਲ੍ਹ ਸਿੱਖ ਕੌਮ ਨੂੰ ਕਰਨੇ ਪੈਣੇ ਆ, ਵੀ ਜਿਹੜੇ ਏਡੀ ਵੱਡੀ ਆਪਾਂ ਜਿਹਨੂੰ ਆਪਾਂ ਹੁਣ ਇਹ ਵੀ ਆਵਾਜ਼ ਉੱਠ ਰਹੀ ਹੈਗੀ ਆ ਕਿ ਅਕਾਲ ਤਖਤ ਦੇ ਜਿਹੜੇ ਜਥੇਦਾਰ ਉਹ ਆਟੋਨੋਮਸ ਹੋਣੇ ਚਾਹੀਦੇ, ਵੀ ਉਹਨਾਂ ਕੋਲੇ ਪੂਰਨ ਖੁਦ ਮੁਖਤਿਆਰੀ ਚਾਹੀਦੀ ਹੈਗੀ ਆ। ਮੈਂ ਕਹਿੰਦਾ ਠੀਕ ਆ, ਖੁਦ ਮੁਖਤਿਆਰੀ ਚਾਹੀਦੀ ਹੈਗੀ ਆ, ਪਰ ਉਹਨਾਂ ਦੀ ਕੋਈ ਬੈਕਗ੍ਰਾਉਂਡ ਵੀ ਤਾਂ ਚਾਹੀਦੀ ਆ ਨਾ, ਪੋਲੀਟੀਕਲੀ ਵੀ ਤੇ ਰਿਲੀਜੀਅਸਲੀ ਵੀ। ਇਹ ਤਾਂ ਹੁਣ ਇਕੱਲੇ ਰਿਲੀਜੀਅਸ ਹੈਗੇ ਆ ਇਹਨਾਂ ਦੀ ਬੈਕਗ੍ਰਾਉਂਡ ਤਾਂ, ਪਰ ਕੀ ਰਿਲੀਜੀਅਸ ਬੰਦਾ ਬੋਲ ਨਹੀਂ ਸਕਦਾ ਜੇ ਤੁਹਾਡੀ ਕੌਮ ਦੇ ਨਾਲ ਜ਼ੁਲਮ ਹੋ ਰਿਹਾ ਹੋਵੇ? ਇਸ ਚੀਜ਼ ਦਾ ਜਵਾਬ ਤਾਂ ਦੇਣਾ ਬਣਦਾ ਹੀ ਹੈ ਯਾਰ, ਕਿਸੇ ਨੂੰ ਤਾਂ ਐਡਰੈਸ ਕਰਨਾ ਹੀ ਪਊਗਾ ਇਹ ਇਸ਼ੂ।
ਹੂੰ।
ਠੀਕ ਹੈ, ਆਪਣੇ ਵਰਗਿਆਂ ਨੂੰ ਤਾਂ ਸਿੱਖ ਹੀ ਨਹੀਂ ਮੰਨਦੇ।
ਨਹੀਂ, ਆਪਣੇ ਵਰਗਿਆਂ ਨੂੰ ਤਾਂ ਨਹੀਂ ਮੰਨਦੇ, ਜਿਹੜੇ ਇਹਨਾਂ ਵਰਗੇ ਨੇ, ਜਿਹੜੇ ਅੰਮ੍ਰਿਤਧਾਰੀ ਵੀ ਨੇ, ਜਿਨ੍ਹਾਂ ਨੇ ਗੁਰੂ ਸਾਹਿਬ ਵੱਲੋਂ ਬਖਸ਼ਿਆ ਹੋਇਆ ਸ਼੍ਰੀ ਅੰਮ੍ਰਿਤਪਾਨ ਜਾਂ ਬਾਣਾ ਵੀ ਗ੍ਰਹਿਣ ਕੀਤਾ, ਸਿੱਖ ਉਹਨਾਂ ਨੂੰ ਵੀ ਨਹੀਂ ਮੰਨਦੇ। ਸਿੱਖਾਂ 'ਚ ਕਿੰਨੇ ਧੜੇ ਨੇ, ਮਤਲਬ ਅਜੇ ਤੱਕ ਵੀ ਸੰਤਾਂ ਦੀ ਸ਼ਹਾਦਤ ਨੂੰ ਇੱਕ ਧਿਰ ਨਹੀਂ ਮੰਨਦੀ। ਟਕਸਾਲ ਅਜਨਾਲਾ ਸਾਹਿਬ ਉਹ ਕਹਿੰਦੇ ਸੰਤ ਸ਼ਹੀਦ ਹੋਏ ਹੀ ਨਹੀਂ ਅਜੇ ਤੱਕ।
ਮਤਲਬ ਕਿੱਡਾ ਪਹਿਲੇ 20 ਸਾਲ ਟਕਸਾਲ ਨਹੀਂ ਮੰਨੀ ਗਈ।
ਹਾਂ, ਇਹ 21 ਸਾਲ ਨਹੀਂ ਮੰਨੇ।
20 ਸਾਲ ਇਹਨਾਂ ਨੇ ਸ਼ਹੀਦੀ ਰੋਲੀ ਹੈ ਸੰਤਾਂ ਦੀ, ਉਹਨਾਂ ਦਾ ਪਰਿਵਾਰ ਨਹੀਂ ਮੰਨਿਆ ਜਿਹੜੇ ਕਿ ਆਇਡੈਂਟੀਫਾਈ ਕਰਕੇ ਆਏ ਸੀਗੇ।
ਹਾਂ,
ਕੈਪਟਨ ਆਪ ਜਾ ਕੇ ਆਇਡੈਂਟੀਫਾਈ ਕਰਕੇ ਆਇਆ ਜਿਹੜਾ ਸੰਤਾਂ ਦਾ ਬ੍ਰਦਰ ਸੀਗਾ, ਤੇ ਉਹ ਆਰਮੀ ਵਿੱਚ ਸੀਗਾ ਉਦੋਂ, ਉਹਨੂੰ ਆਰਮੀ ਚੋਂ ਲੈ ਕੇ ਗਏ ਆ।
ਹਰਚਰਨ ਸਿੰਘ ਰੋਡੇ। ਹੂੰ ਹੂੰ
ਮਤਲਬ ਇਹ ਤਾਂ ਇੱਕ ਫੈਕਚੁਅਲ ਆ ਨਾ ਸਟੇਟਮੈਂਟਸ।
ਹੂੰ
ਤੁਸੀਂ ਇੰਨਾ ਚਿਰ ਚੁੱਪ ਕਿਉਂ ਰਹੇ ਆ? ਕਿਹਦੇ ਕਹਿਣ ਤੇ ਚੁੱਪ ਰਹੇ ਆ? ਅੱਜ ਤੱਕ ਨਹੀਂ ਐਕਸਪਲੇਨ ਕੀਤਾ ਉਹਨਾਂ ਨੇ।
ਹੂੰ।
ਮਤਲਬ ਕਿ ਇੰਨਾ ਚਿਰ ਇਹੀ ਭੰਬਲ ਭੂਸਾ ਬਣਿਆ ਰੱਖਿਆ ਵੀ ਅੱਜ ਆਉਣਗੇ ਸੰਤ, ਕੱਲ੍ਹ ਆਉਣ। ਮੈਨੂੰ ਯਾਦ ਆ ਸੀ ਜਦੋਂ ਪੁਰਾਣੇ ਸੰਤਾਂ ਦੇ ਸਾਥੀਆਂ ਕੋਲੋਂ ਕੋਈ ਸਪੋਰਟ ਵਗੈਰਾ ਲੈਣ ਜਾਂਦੇ ਸੀਗੇ ਵੀ ਸ਼ਾਇਦ ਕੋਈ ਉਹਨਾਂ ਕੋਲ ਹਥਿਆਰ ਵਗੈਰਾ ਹੋਣਗੇ ਜਾਂ ਕਿਵੇਂ ਹੈਗਾ, ਤਾਂ ਅੱਗੇ ਸਾਨੂੰ ਜਵਾਬ ਇਹ ਮਿਲਦਾ ਸੀ ਵੀ ਸੰਤ ਆਉਣਗੇ ਤਾਂ ਚੱਲਾਂਗੇ।
ਹੂੰ। ਹੂੰ।
ਫਿਰ ਇਹ ਗੱਲ ਦਾ ਜਿਹੜਾ ਪਾਇਆ ਗਿਆ ਬੈਫਲਿੰਗ, ਐਡਾ ਬੈਫਲ ਕੀਤਾ ਗਿਆ ਕੌਮ ਨੂੰ, ਉਹਦੇ ਲਈ ਜਿਹੜੇ ਜ਼ਿੰਮੇਵਾਰ ਨੇ ਕੀ ਉਹ ਕਦੀ ਆਨਸਰੇਬਲ ਹੋਣਗੇ ਕੌਮ ਅੱਗੇ?
ਹੂੰ। ਹੂੰ। ਹੂੰ।
ਐਡੀ ਮਤਲਬ ਕਿ ਸ਼ਹਾਦਤ ਹੋਈ ਸੀਗੀ, ਉਹਨੂੰ ਛੁਪਾਇਆ ਕਿਉਂ ਗਿਆ?
ਹੂੰ।
ਮੈਂ ਹੁਣ ਐਡੇ ਐਡੇ ਸਮਾਗਮ ਕਰਦੇ ਆ ਸ਼ਹਾਦਤ ਦੇ ਇਹ, ਤੇ ਉਦੋਂ 20 ਸਾਲ ਕਿੱਥੇ ਸੀ ਇਹ?
ਹੂੰ। ਗਿੱਲ ਸਾਹਿਬ, ਧਰਮ ਤੇ ਸਿਆਸਤ,
ਕੁਛ ਕਹਿੰਦੇ ਆ ਪਰਮਿੰਦਰ ਐ ਨਾ ਵੀ ਕੁਝ ਛਪ ਕੇ ਵਿਕਦੇ ਨੇ, ਕੁਝ ਵਿਕ ਕੇ ਛਪਦੇ ਨੇ, ਫਰਕ ਬੜਾ ਹੁੰਦਾ ਅਖਬਾਰਾਂ ਅਖਬਾਰਾਂ 'ਚ।
ਹੂੰ। ਹੂੰ।
ਕੁਝ ਜਗੀਰਾਂ ਦੇ ਮਾਲਕ ਨੇ, ਕੁਝ ਜ਼ਮੀਰਾਂ ਦੇ ਮਾਲਕ ਨੇ।
ਹੂੰ।
ਫਰਕ ਬੜਾ ਹੁੰਦਾ ਸਰਦਾਰਾਂ ਸਰਦਾਰਾਂ 'ਚ।
ਹੂੰ।
ਕੁਝ ਕੁਰਸੀ ਲਈ ਲੜਦੇ ਨੇ, ਕੁਝ ਕੌਮ ਲਈ ਲੜਦੇ ਨੇ। ਫਰਕ ਬੜਾ ਹੁੰਦਾ ਜਥੇਦਾਰਾਂ ਜਥੇਦਾਰਾਂ 'ਚ।
ਹੂੰ।
ਕੁਝ ਹੱਕਾਂ ਲਈ ਚੱਲਦੀਆਂ ਨੇ, ਕੁਝ ਹਾਕਮ ਲਈ ਚੱਲਦੀਆਂ ਨੇ।
ਹੂੰ।
ਫਰਕ ਬੜਾ ਹੁੰਦਾ ਤਲਵਾਰਾਂ ਤਲਵਾਰਾਂ 'ਚ।
ਹੂੰ।
ਕੁਝ ਗਰੀਬੀ ਮੁਕਾਉਂਦੀਆਂ ਨੇ, ਕੁਝ ਗਰੀਬੀ ਮੁਕਾਉਂਦੀਆਂ ਨੇ, ਨਹੀਂ।
ਹੂੰ।
ਤੇ ਫਰਕ ਬੜਾ ਹੁੰਦਾ ਸਰਕਾਰਾਂ ਸਰਕਾਰਾਂ 'ਚ। ਕੋਈ ਕੀਮਤ ਲਈ ਲਿਖਦੇ ਨੇ, ਕੁਝ ਕੀਮਤੀ ਲਿਖਦੇ ਨੇ। ਫਰਕ ਬੜਾ ਹੁੰਦਾ ਕਲਮਕਾਰਾਂ ਕਲਮਕਾਰਾਂ 'ਚ।
ਹੂੰ। ਬਿਲਕੁਲ ਗੱਲ ਤੁਹਾਡੀ ਦਰੁਸਤ ਹੈ, ਕੁਛ ਗਰੀਬੀ ਮਿਟਾਉਂਦੇ ਨੇ, ਕੁਛ ਗਰੀਬ ਮਿਟਾਉਂਦੇ ਨੇ, ਹੈ ਨਾ?
ਯਾ ਬਿਲਕੁਲ।
ਸੋ ਇਹ ਜਿਹੜਾ ਗਿੱਲ ਸਾਹਿਬ ਵਰਤਾਰਾ ਹੈ ਕਿ ਮੀਰੀ ਤੇ ਪੀਰੀ ਦਾ ਕਨਸੈਪਟ ਛੇਵੀਂ ਪਾਤਸ਼ਾਹੀ ਨੇ ਸ਼ੁਰੂ ਕੀਤਾ, ਧਰਮ ਤੇ ਹਾਂ
ਹਾਂ, ਤੇ ਫਿਰ ਉਹਨਾਂ ਨੇ ਲਲਕਾਰਿਆ ਨਾ ਸਿੱਧਾ ਮੁਗਲ ਸਲਤਨਤ ਨੂੰ।
ਹਾਂ, ਧਰਮ।
ਉਹ ਫਿਰ ਪੋਲੀਟੀਕਲ ਸਟੇਟਮੈਂਟ ਸੀ ਨਾ ਉਹ।
ਹੂੰ।
ਉਹਨਾਂ ਨੇ ਕਿਹਾ ਵੀ ਮੈਨੂੰ ਘੋੜੇ ਤੇ ਸ਼ਸਤਰ ਲਿਆ ਕੇ ਭੇਂਟ ਕਰੋ ਹੁਣ।
ਹੂੰ।
ਉਹਨਾਂ ਨੇ ਸਿੱਧਾ ਲਲਕਾਰਿਆ ਸੀ ਜਹਾਂਗੀਰ ਨੂੰ, ਉਸ ਟਾਈਮ ਦੇ ਸਲਤਨਤ ਨੂੰ।
ਹੂੰ।
ਇਹਨਾਂ ਦਾ ਵੀ ਕੋਈ ਇਤਿਹਾਸ ਦੱਸਣ ਨਾ ਵੀ ਜੇ ਵੀ ਇਹਨਾਂ ਨੇ ਕਦੋਂ ਕਦੀ ਸਰਕਾਰਾਂ ਨੂੰ ਵੰਗਾਰਿਆ ਹੈਗਾ ਜਦੋਂ ਇੰਨਾ ਜ਼ੁਲਮ ਹੋਇਆ ਸਿੱਖ ਕੌਮ ਤੇ, ਦਰਬਾਰ ਸਾਹਿਬ ਤੇ ਅਟੈਕ ਹੋਇਆ, ਉਦੋਂ ਕੀ ਪੋਜੀਸ਼ਨ ਸੀ ਇਹਨਾਂ ਦੀ?
ਨਹੀਂ।
ਕਿਤੇ ਨਾ ਕਿਤੇ ਤਾਂ ਲੱਗੇ ਹੋਣਗੇ ਇਹ।
ਹੂੰ। ਜਦੋਂ ਸੱਤਾ ਚੋਂ ਬਾਹਰ ਹੁੰਦੇ ਨੇ ਉਦੋਂ ਵੰਗਾਰਦੇ ਆ।
ਲੱਗੇ।
ਤੇ ਦੂਸਰਾ ਜੇ ਆਪਾਂ ਪੁਆਇੰਟ ਵੱਲ ਨੂੰ ਆਈਏ ਗਿੱਲ ਸਾਹਿਬ, ਪੂਰੀ ਦੁਨੀਆ ਦੇ ਵਿੱਚ ਧਰਮ ਤੇ ਸਿਆਸਤ ਦੇ ਸੁਮੇਲ ਨਾਲ ਰਾਜ ਭਾਗ ਚੱਲਦੇ ਨੇ।
ਹਾਂ ਬਿਲਕੁਲ।
ਤੇ ਧਰਮ ਨੂੰ ਨੁਕਸਾਨ ਹੁੰਦਾ ਹੈ, ਸਿਆਸਤ ਗਾਂਹ ਵੱਧਦੀ ਹੈ। ਕਿਤੇ ਕਿਤੇ ਸਿਆਸਤ ਦੀ ਕਿਰਪਾ ਨਾਲ ਸੰਬੰਧਿਤ ਧਰਮ ਵੀ ਜਿਹੜਾ ਰਾਜੇ ਦਾ ਉਹ ਵੀ ਪ੍ਰਮੋਟ ਹੁੰਦਾ ਹੈ, ਇਹ ਤੇ ਗੁਰਬਾਣੀ ਵੀ ਮੋਹਰ ਲਾਉਂਦੀ ਹੈ।
ਘਰ ਘਰ ਮੀਆਂ ਸਭਨਾ ਜੀਆਂ ਬੋਲੀ ਅਵਰ ਤੁਮਾਰੀ। ਜਿਹੜੀ ਹੁਕਮਰਾਨ ਦੀ ਭਾਸ਼ਾ ਉਹ ਲੋਕਾਂ ਦੀ ਭਾਸ਼ਾ ਬਣ ਜਾਂਦੀ ਹੈ। ਦੇਸ਼ ਨੂੰ ਹਿੰਦੂ ਰਾਸ਼ਟਰ ਬਣਾਉਣਾ ਤੇ ਹਿੰਦੀ ਆ ਜਾਂਦੀ ਹੈ, ਅੰਗਰੇਜ਼ਾਂ ਦਾ ਜ਼ਮਾਨਾ ਤਾਂ ਅੰਗਰੇਜ਼ੀ ਫਾਰਸੀ ਆ ਜਾਂਦੀ ਹੈ, ਤੇ ਇਸ ਦੌਰਾਨ ਇਸਲਾਮ ਦਾ ਜ਼ਮਾਨਾ ਉਰਦੂ ਫਾਰਸੀ ਆ ਜਾਂਦੀ ਹੈ। ਪੰਜਾਬੀਆਂ ਦਾ ਰਾਜ ਭਾਗ ਆਏਗਾ ਤੇ ਪੰਜਾਬੀ ਜ਼ੁਬਾਨ ਦਾ ਬੋਲਬਾਲਾ ਹੋਏਗਾ। ਇਹ ਗੱਲ ਸਿੱਖਾਂ ਨੂੰ ਬੜੀ ਚੁਭਣੀ ਹੈ ਮੇਰੀ। ਪੰਜਾਬੀ ਦੀਆਂ ਕਿੰਨੀਆਂ ਮੂਲ ਭਾਸ਼ਾਵਾਂ ਨੇ। ਅੱਜ ਅਸੀਂ ਕਹਿੰਦੇ ਹਾਂ ਕਿ ਪੰਜਾਬੀ ਸਰਬੋਤਮ ਹੈ। ਕੀ ਪੰਜਾਬੀ ਨੇ ਪੁਆਧੀ ਨਹੀਂ ਖਾਧੀ? ਪੰਜਾਬੀ ਨੇ ਝਾਂਗੀ ਨਹੀਂ ਖਾਧੀ? ਪੰਜਾਬੀ ਜ਼ੁਬਾਨ ਸਾਡੀ, ਮੇਰੀ, ਤੁਹਾਡੀ ਸਭ ਦੀ ਮਾਂ ਬੋਲੀ ਕਿੰਨੀਆਂ ਖੇਤਰੀ ਭਾਸ਼ਾਵਾਂ ਨੂੰ ਪੁਆਧੀ ਆਦਿ ਨੂੰ ਖਾ ਗਈ ਹੈ। ਉੱਥੇ ਸਾਨੂੰ ਤਕਲੀਫ ਹੁੰਦੀ ਹੈ ਕਿ ਅਸੀਂ ਕਿਉਂਕਿ ਹਾਂ
ਮੈਂ ਨਾ ਪ੍ਰਵਿੰਦਰ, ਤੁਹਾਡੀ ਗੱਲ ਨੂੰ ਮੈਂ ਵਿੱਚ ਰੱਖਦੇ ਹੋਏ ਤੁਹਾਨੂੰ ਦੱਸਦਾ ਵੀ ਕੀ ਦੁਨੀਆ ਦੇ ਇਤਿਹਾਸ ਵਿੱਚ ਸਭ ਤੋਂ ਤਾਕਤਵਰ ਆਰਮੀ ਸੀਗੀ ਹਿਟਲਰ ਦੀ, ਪਰ ਹਿਟਲਰ ਹਾਰਿਆ ਕਿਉਂ?
ਹੂੰ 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 ਹੂੰ
ਕਿਰਦਾਰ ਪੱਖੋਂ। ਤੇ ਕਿਰਦਾਰ ਦੀ ਜਿਹੜੀ ਇਨਸਾਨ ਨੂੰ ਅੰਦਰੋਂ ਤਾਕਤ ਦਿੰਦਾ, ਕਿਰਦਾਰ ਬਿਨਾਂ ਹਰ ਜਿੱਤ ਵਕਤੀ ਹੁੰਦੀ ਆ।
ਹੂੰ ਹੂੰ
ਮਤਲਬ ਕਿ ਆਪਾਂ ਕਹਿੰਦੇ ਹਾਂ, ਐਵੇਂ ਅਸਾਲਟਾਂ ਫੜ ਕੇ ਜਿੱਤ ਨਹੀਂ ਹੁੰਦੀ ਜਦ ਤੱਕ ਤੁਹਾਡਾ ਕਿਰਦਾਰ ਨਾ ਹੋਵੇ।
ਬਿਲਕੁਲ।
ਇਸ ਕਰਕੇ ਇਹ ਕੁਐਸਚਨ ਜਿਹੜੇ ਆ ਸੋਸਾਇਟਲ ਕੁਐਸਚਨਸ ਨੇ, ਮਤਲਬ ਕਿ ਸੁਸਾਇਟੀ ਨੂੰ ਇਹ ਕੁਐਸਚਨਸ ਜਿੰਨੀ ਵਾਰ ਆਪਣੇ ਬੱਚਿਆਂ ਨੂੰ ਆਹ ਚੀਜ਼ਾਂ ਪੜ੍ਹਾਈਆਂ ਨਹੀਂ ਜਾਂਦੀਆਂ, ਡਿਸਕਸ ਨਹੀਂ ਹੁੰਦੀਆਂ ਓਪਨਲੀ, ਉਹਨੇ ਓਪਨ ਡਿਬੇਟ, ਤਦ ਤੱਕ ਆਪਾਂ ਨੂੰ ਪਤਾ ਹੀ ਨਹੀਂ ਲੱਗ ਸਕਦਾ ਵੀ ਕਿਰਦਾਰ ਦੀ ਕੀ ਅਹਿਮੀਅਤ ਹੈਗੀ ਆ।
ਹੂੰ ਹੂੰ
ਮਤਲਬ ਕਿ ਅੱਜ ਤੁਹਾਡੇ ਸਾਹਮਣੇ ਜੋ ਜਿਉਂਦੇ ਬੈਠੇ ਹੈਗੇ ਆ ਤਾਂ ਕਿਸੇ ਮਿਹਰ ਕਰਕੇ ਬੈਠੇ ਆ, ਨਹੀਂ ਮਤਲਬ ਕਿ ਕੋਈ ਮਤਲਬ ਹੀ ਨਹੀਂ ਸੀਗਾ ਕਿ ਵਾਪਸ ਆ ਜਾਂਦੇ ਘਰੇ ਜਿਉਂਦੇ।
ਹੂੰ ਹੂੰ ਹਾਂ
ਨਾ ਮੈਂ ਕਦੀ ਸੋਚਿਆ ਵੀ ਸੀਗਾ ਵੀ ਕਦੀ ਮੈਂ ਵਾਪਸ ਆਊਂਗਾ।
ਜੀ, ਗੱਲ ਤੁਹਾਡੀ ਦਰੁਸਤ ਹੈ, ਕਿਉਂਕਿ ਅਸੀਂ ਭਾਰਤੀ ਖਿੱਤੇ ਦੇ ਲੋਕ, ਈਵਨ ਸਾਊਥ ਏਸ਼ੀਅਨ ਨੇ ਵੀ, ਅਸੀਂ ਸਾਰੇ ਧਰਮ ਨੂੰ ਜਾਂ ਉਸ ਸੁਪਰੀਮ ਪਾਵਰ ਨੂੰ ਜਾਂ ਸਿੱਖ ਆਪਣੇ ਗੁਰੂ ਸਾਹਿਬਾਨ ਜਾਂ ਅਕਾਲ ਤਖਤ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਭ ਤੋਂ ਸੁਪਰੀਮ ਮੰਨਦੇ ਆ ਤੇ ਕ੍ਰੈਡਿਟ ਉਸ ਦਾ ਉਸ ਨੂੰ ਹੀ ਦਿੰਦੇ ਆ ਕਿ ਉਹਨਾਂ ਦੀ ਕਿਰਪਾ ਨਾਲ ਸਭ ਕੁਝ ਹੋ ਗਿਆ। ਦੂਸਰੇ ਪਾਸੇ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਸਾਡੇ ਹਾਲਾਤ ਕੋਈ ਬਹੁਤੇ ਅੱਛੇ ਨਹੀਂ ਹੈ ਤੇ ਆਉਣ ਵਾਲੇ ਸਮੇਂ ਇਸ ਤੋਂ ਵੀ ਬਦਤਰ ਹੋਣਗੇ। ਜਿਸ ਤਰ੍ਹਾਂ ਦੀ ਸਥਿਤੀ ਅਸੀਂ ਵੇਖਦੇ ਹਾਂ ਕਿ ਪੁੱਤ ਪਿਓ ਨੂੰ ਮਾਰ ਰਿਹਾ ਤੇ ਪਿਓ ਪੁੱਤ ਨੂੰ ਮਾਰ ਰਿਹਾ, ਪੰਜਾਬ 'ਚ ਇਹ ਕੁਛ ਆਮ ਵੇਖਦੇ ਹਾਂ। ਪੰਥਕ ਸਭ
ਇਹ ਗੱਲਾਂ ਪਰਮਿੰਦਰ ਇਹੀ ਨੀਗਾ, ਪੰਜਾਬ ਦੀ ਸਿਆਸਤ ਜਿਸ ਤਰ੍ਹਾਂ ਦੀ ਖੇਡੀ ਜਾ ਰਹੀ ਹੈ ਨਾ ਅੱਜ ਕੱਲ੍ਹ, ਉਹ ਦਰਸਾ ਰਹੇ ਹਨ ਕਿ ਕੁਫਰ ਤੋਂ ਵੀ ਹੌਲਾ ਪੰਜਾਬ ਦਾ ਸਿਆਸਤਦਾਨ ਹੋ ਗਿਆ।
ਹੂੰ ਹੂੰ
ਇਹ ਹੈਗਾ ਕਿਸੇ ਵੀ ਡਿਫਾਈਨ ਕਰਨ ਲਈ ਸੁਸਾਇਟੀ ਨੂੰ ਉਹਦੀ ਪੋਲਿਟਿਕਸ ਹੁੰਦੀ ਹੈਗੀ ਆ, ਤੇ ਪੋਲਿਟਿਕਸ ਬਿਨਾਂ ਕਿਰਦਾਰ ਦੇ ਹੁੰਦੀ ਨਹੀਂ।
ਹੂੰ
ਆਪਾਂ ਦੇਖਦੇ ਹਾਂ ਪੰਜਾਬ ਦਾ ਚੀਫ ਮਿਨਿਸਟਰ ਕੀ ਵਿਜ਼ਨਰੀ, ਕੀ ਸਟੇਟਮੈਂਟਾਂ ਦੇ ਰਿਹਾ, ਰੋਜ਼ ਕਰਜ਼ੇ ਚੱਕ ਰਹੇ ਆ।
ਹੂੰ ਹੂੰ
ਤੇ ਲੋਕਾਂ ਨੂੰ ਕਹਿ ਰਹੇ ਵੀ ਅਸੀਂ ਇੱਥੇ ਰੰਗਲਾ ਪੰਜਾਬ ਬਣਾ ਰਹੇ ਹਾਂ। ਕਿਹੜਾ ਰੰਗਲਾ ਪੰਜਾਬ ਬਣਾਉਣਾ ਵੀ ਤੁਸੀਂ 6 ਮਹੀਨਿਆਂ ਦੇ ਵਿੱਚ ਤੁਸੀਂ ਦੂਜੀ ਵਾਰੀ ਕਰਜ਼ਾ ਚੱਕਣ ਲੱਗੇ ਹੈਗੇ।
ਲਿਮਟ
30,000 ਕਰੋੜ ਤਾਂ ਪਲੱਸ ਤਾਂ ਪਹਿਲੇ ਹੀ ਇਹਨਾਂ ਨੂੰ ਲਿਮਟ ਦਿੱਤੀ ਹੋਈ ਆ, ਹੁਣ ਕਹਿੰਦੇ 10,000 ਕਰੋੜ ਸਾਡਾ ਹੋਰ ਵਧਾਓ। ਤੇ ਲੋਕਾਂ ਤੇ ਹੁਣ ਤੱਕ ਇਹ ਲੱਖ ਤੋਂ ਉੱਤੇ ਦਾ ਬੋਝ ਪਾ ਚੁੱਕੇ ਆ ਟੈਕਸਾਂ ਦਾ।
1 ਲੱਖ ਕਰੋੜ ਦਾ।
ਹਾਂ, 1 ਲੱਖ ਕਰੋੜ ਦਾ ਆ। ਤੇ ਮਤਲਬ ਇਹਨੂੰ ਪ੍ਰੋਗਰੈਸ ਕਹਿੰਦੇ ਆ ਇਹ। ਤੇ ਉਹ ਤੁਸੀਂ ਲੋਕਾਂ ਨੂੰ ਮੁਫਤ ਵੰਡੀ ਜਾ ਰਹੇ ਹੈਗੇ ਚੀਜ਼ਾਂ, ਕਿਹਦੀ ਕੋਸਟ ਤੇ ਵੰਡ ਰਹੇ ਆ? ਸਾਡੀ ਕੋਸਟ ਤੇ ਵੰਡ ਰਹੇ ਆ। ਤੇ ਐਟ the receiving and ਵੀ ਆਪਾਂ ਹੀ ਲੋਕ ਆ।
ਜੀ ਗਿੱਲ ਸਾਹਿਬ, ਤੁਸੀਂ ਵਿਸ਼ਵ ਪੱਧਰ ਦਾ ਇਤਿਹਾਸ ਬਹੁਤ ਪੜ੍ਹਦੇ ਹੋ, ਚੰਗਾ ਲੱਗਦਾ ਤੁਹਾਡੇ ਨਾਲ ਗੱਲ ਕਰਕੇ। ਅਤੇ ਕਿਉਂਕਿ ਅੰਗਰੇਜ਼ੀ ਜਿਹੜੀ ਤੁਹਾਡੀ ਭਾਸ਼ਾ 'ਤੇ ਕਮਾਂਡ ਜ਼ਿਆਦਾ ਆ, ਇਸ ਕਰਕੇ ਤੁਸੀਂ ਸ਼ਾਇਦ ਠੰਡਲ ਨੂੰ ਵੀ ਮੇਰੇ ਖਿਆਲ ਨਾਲ ਠੰਡਾਲ ਬੋਲ ਗਏ ਹੋ, ਕਿਉਂਕਿ ਉਹ ਰੰਧਾਵੇ ਨੂੰ ਰੰਡਵਾ ਕਹਿ ਦਿੰਦੇ ਆ ਜਦੋਂ ਏਅਰਪੋਰਟ 'ਤੇ ਆਪਾਂ ਜਾਂਦੇ ਹਾਂ, ਕਿਉਂਕਿ ਉਹ ਕੁਦਰਤੀ ਹੁੰਦਾ ਤੁਹਾਡੀ ਸਕੂਲਿੰਗ ਜਾਂ ਉਹ ਇਹ ਗੱਲਾਂ ਹੋ ਜਾਂਦੀਆਂ ਨੇ ਪ੍ਰੋਨਾਂਸੀਏਸ਼ਨ, ਕਿਉਂਕਿ ਇੰਗਲਿਸ਼ 'ਚ ਜਦੋਂ ਧਿਆਨ ਆ ਤਾਂ ਤੁਹਾਡੇ ਕੁਦਰਤੀ ਜ਼ਿਹਨ 'ਚ ਠੰਡਾਲ ਹੀ ਆਏਗਾ, ਮੇਰੇ ਵੀ ਆਏਗਾ।
ਉਹ ਪ੍ਰੋਨਾਂਸੀਏਸ਼ਨ 'ਚ ਫਰਕ ਪੈ ਜਾਂਦਾ।
ਇੱਕ ਮੈਂ ਮਿਸਾਲ ਦਿੰਦਾ, ਇਹ ਤੁਹਾਡਾ ਪੋਜ਼ੀਟਿਵ ਪੱਖ ਹੈ ਵੀ ਕਿ ਤੁਸੀਂ ਅੰਗਰੇਜ਼ੀ ਪੜ੍ਹਦੇ ਹੋ ਤਾਂ ਉਹਨਾਂ ਚੀਜ਼ਾਂ ਦਾ ਪਤਾ ਲੱਗਦਾ, ਅਤੇ ਨਹੀਂ ਤਾਂ 99.99% ਬੰਦੇ ਠੰਡ ਲਈ ਕਹਿੰਦੇ ਆ। ਤੁਸੀਂ ਕਿਉਂਕਿ ਜ਼ਿਆਦਾ ਅੰਗਰੇਜ਼ੀ 'ਚ ਮੈਗਜ਼ੀਨ ਜਾਂ ਕੋਈ ਵੀ ਆਉਂਦਾ ਤੁਸੀਂ ਉਹ ਪੜ੍ਹਦੇ ਹੋ, ਤਾਂ ਉਹ ਇੱਕਦਮ ਉਹ ਜਿਹੜਾ ਤੁਹਾਡੀ ਲੋਕਲ ਵਿਰਾਸਤ ਦੇ ਉੱਤੇ ਜਿਹੜਾ ਵਿਸ਼ਵ ਦਾ ਭਾਸ਼ਾ ਦਾ ਵਿਖਿਆਨ ਆ ਉਹ ਭਾਰੂ ਹੋ ਜਾਂਦਾ, ਉਹ ਪ੍ਰੋਨਾਂਸੀਏਸ਼ਨ ਠੰਡਾਲ ਹੀ ਜਾਏਗਾ ਅੰਗਰੇਜ਼ੀ 'ਚ। ਖੈਰ ਇਹ
ਪ੍ਰੋਨਾਂਸੀਏਸ਼ਨ ਜੇ ਤੁਸੀਂ ਆਪਣੀ ਐਨਹਾਂਸ ਕਰਨੀ ਹੈ ਨਾ, ਤਾਂ ਤੁਹਾਨੂੰ ਇੰਗਲਿਸ਼ ਦੀ ਸੁਣਨਾ ਪਊਗਾ ਖਬਰਾਂ ਜਿਹੜੀਆਂ ਬਾਹਰਲੀਆਂ ਵੈਸਟਰਨ ਖਬਰਾਂ ਜਾਂ ਵੈਸਟਰਨ ਪ੍ਰੋਗਰਾਮ ਜਾਂ ਇੰਗਲਿਸ਼ ਪ੍ਰੋਗਰਾਮਸ ਤੁਸੀਂ ਜਿਹੜੇ ਹੈਗੇ, ਜੇ ਤੁਸੀਂ ਇੰਗਲਿਸ਼ ਮੂਵੀ ਸਮਝਣ ਲੱਗ ਗਏ ਨਾ ਪੂਰੀ ਤਰ੍ਹਾਂ, ਫਿਰ ਤੁਹਾਨੂੰ ਸਮਝ ਲਓ ਵੀ ਕਮਾਂਡ ਆ ਗਈ ਇੰਗਲਿਸ਼ ਦੀ ਆ।
ਹਾਂ ਬਿਲਕੁਲ ਬਿਲਕੁਲ, ਉਸੇ ਪਾਸੇ ਮੈਂ ਆਉਣਾ ਸੀ। ਹੂੰ ਹੂੰ ਹਾਂ ਬਿਲਕੁਲ, ਹਾਂ ਕਮਾਂਡ ਵੀ, ਬਾਕੀ ਤੁਹਾਡਾ ਜਿਹੜਾ ਵਿਜ਼ਨ ਆ ਨਾ ਉਹ ਵਿਸ਼ਵ ਵਿਆਪੀ ਹੋ ਜਾਂਦਾ, ਉਹ ਸਿਰਫ ਮਾਝੇ ਜਾਂ ਪੰਜਾਬ ਜਾਂ ਦੁਆਬੇ ਪੁਆਧ ਤੱਕ ਨਹੀਂ ਸੀਮਤ ਹੁੰਦਾ।
ਬਿਲਕੁਲ।
ਇਸੇ ਕਰਕੇ ਮੈਂ ਉਸੇ ਪਾਸੇ ਆਉਣਾ ਸੀ। ਤੁਸੀਂ 16-17 ਸਾਲ ਇਕੱਲੇ ਇਕਾਂਤ ਕੱਟਿਆ, ਉਦੋਂ ਤੁਹਾਡੀਆਂ ਸਾਥੀ ਇਹ ਕਿਤਾਬਾਂ ਸੀ, ਉਹ ਵੀ ਅੰਗਰੇਜ਼ੀ ਲਿਟਰੇਚਰ। ਇਸ ਦੌਰਾਨ ਜੇ ਦੇਖਿਆ ਜਾਵੇ ਵਿਸ਼ਵ ਦੇ ਹੋਰਾਂ ਪਾਸਿਆਂ 'ਤੇ ਜਿੱਥੇ ਇਸ ਤਰ੍ਹਾਂ ਦੀਆਂ ਭਾਵੇਂ ਆਇਰਿਸ਼ ਮੂਵਮੈਂਟ ਆ ਜਾਂ ਹੋਰ ਮੂਵਮੈਂਟ ਰਹੀਆਂ ਨੇ, ਅੱਜ ਜਿਹੜੇ ਵਿਸ਼ਵ ਦੇ ਉਮਦਾ ਦੇਸ਼ ਨੇ, ਅਗਾਂਹ ਵਧੂ ਜਿਹੜੀਆਂ ਨੇਸ਼ਨਸ ਨੇ, ਉਹ ਧਰਮ 'ਤੇ ਕੋਈ ਬਹੁਤੀ ਟੇਕ ਨਹੀਂ ਰੱਖਦੇ ਸਾਡੇ ਵਾਂਗੂ ਨਾ।
ਹਾਂਜੀ।
ਉਹ ਕਿਰਦਾਰ ਉਹਨਾਂ ਦੇ ਸਾਡੇ ਤੋਂ ਬਿਹਤਰ ਨੇ। ਉਹ ਠੀਕ ਹੈ ਕਿ ਉਹ ਕੋਈ ਕਿਸ ਤਰ੍ਹਾਂ ਰਹਿੰਦਾ, ਪਰ ਉਹਨਾਂ ਨੇ ਕਿਰਦਾਰ ਇੱਕ ਸਦਾਚਾਰਕ ਸਿਸਟਮ ਨਾਲ ਬਣਾਏ ਨੇ, ਜਿਹੜਾ ਸਾਨੂੰ ਗੁਰੂ ਸਾਹਿਬ ਨੇ ਸਮਝਾ ਕੇ ਬਣਾਇਆ ਕਿ ਕੁਦਰਤ ਦਾ, ਬੂਟਿਆਂ ਦਾ, ਪੌਣ ਪਾਣੀ ਦਾ ਕਿਵੇਂ ਖਿਆਲ ਰੱਖਣਾ, ਝੂਠ ਤੋਂ ਗੁਰੇਜ਼ ਕਰਨਾ ਅਤੇ ਪਾਣੀ ਜਾਂ ਆਪਣੀਆਂ ਜਿਹੜੀਆਂ ਨਿਆਮਤਾਂ ਨੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਸਾਨੂੰ ਮੰਤਰਾਂ ਦੇ ਰਾਹੀਂ ਸਮਝਾਇਆ, ਸ਼ਬਦਾਂ ਰਾਹੀਂ ਸਮਝਾਇਆ। ਅਸੀਂ ਫਿਰ ਵੀ ਪੜ੍ਹ ਪੜ੍ਹ ਗੱਡੀ ਲੱਦੀ ਦੇ ਧਾਰਨੀ ਹੈ, ਪਰ ਉਹਨਾਂ ਕੌਮਾਂ ਨੂੰ ਇਹ ਇੱਕ ਸੱਭਿਆਚਾਰਕ ਮੱਤ ਦੇ ਅਧੀਨ ਉਹ ਸਮਝੇ ਨੇ।
ਪਰ ਉਹ ਸਾਡੇ ਨਾਲੋਂ ਵੱਧ ਸਿਆਣੇ ਨੇ, ਉਹ ਕਿਸੇ ਲੀਡਰ ਦੇ ਫੈਨ ਨਹੀਂ ਹੁੰਦੇ। ਸਾਡੇ ਪੰਜਾਬ ਦੇ ਵਿੱਚ ਸ਼ਬਦ ਨੂੰ ਗੁਰੂ ਬਣਾਇਆ ਗਿਆ ਕਿ ਤੁਹਾਡਾ ਗੁਰੂ ਸ਼ਬਦ ਹੈ। ਈਵਨ ਗੁਰੂ ਸਾਹਿਬਾਨ ਤੋਂ ਵੀ ਵੱਧ ਕੇ ਜਿਹੜਾ ਸ਼ਬਦ ਨੂੰ ਮਹੱਤਤਾ ਆ, ਸੰਗਤ ਨੂੰ ਮਹੱਤਤਾ ਹੈ, ਨਾ ਕਿ ਇੰਡੀਵਿਜੂਅਲ ਪਰਸਨ ਨੂੰ। ਪਰ ਅਸੀਂ ਬੰਦਾ ਪੂਜਕ ਹਾਂ। ਅਸੀਂ ਐਡੇ ਸਾਧ ਆਉਂਦੇ ਆ, ਲੀਡਰ ਆਉਂਦੇ ਆ, ਅੱਜ ਅਸੀਂ ਭਗਵੰਤ ਦੇ ਮਗਰ, ਕੱਲ੍ਹ ਨੂੰ ਟਿਵਾਣੇ ਦੇ ਮਗਰ, ਪਰਸੋਂ ਨੂੰ ਰਣਜੀਤ ਸਿੰਘ ਕੁੱਕੀ ਗਿੱਲ ਦੇ ਮਗਰ, ਚੌਥੇ ਨੂੰ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਦੇ ਮਗਰ। ਇਹ ਜਿਹੜੀ ਸਾਡੀ ਬੰਦਾ ਪੂਜਕ ਬਿਰਤੀ ਹੈ, ਚਰਨ ਚੱਟਣ ਦੀ, ਚਰਨਾਮਤ ਪੀਣ ਦੀ, ਇਹ ਸਾਡੇ ਚੋਂ ਫਿਰ ਵੀ ਨਹੀਂ ਨਿਕਲੀ। ਸਾਡਾ ਗੁਰੂ ਗਿਆਨ ਹੈ, ਪਰ ਅਸੀਂ ਗੁਰੂ ਗਿਆਨ ਦੀ ਬਜਾਏ ਅਸੀਂ ਬੰਦੇ ਨੂੰ ਆਪਣਾ ਗੁਰੂ ਅੱਜ ਵੀ ਮੰਨ ਰਹੇ ਹਾਂ। ਗੁਰੂ ਸਾਹਿਬ ਨੇ ਉਸ ਤੋਂ ਵੱਖ ਕੀਤਾ ਸੀ ਤੁਹਾਨੂੰ, ਸਾਨੂੰ। ਪਰ ਇਹ ਇਸ ਦੌਰਾਨ ਹੂੰ
ਡਾਕਟਰ ਅੰਬੇਦਕਰ ਨੇ ਨਾ, ਜਦੋਂ ਕੰਸਟੀਚੁਐਂਟ ਅਸੈਂਬਲੀ 'ਚ ਡਿਬੇਟਸ ਚੱਲ ਰਹੀਆਂ ਸੀਗੀਆਂ, ਤਾਂ ਉਹਨਾਂ ਨੇ ਇੱਕ ਬੜਾ ਪਾਰਟਿਕੂਲਰ ਮੈਟਰ ਹੀ ਜੋ ਤੁਸੀਂ ਜ਼ਿਕਰ ਕਰ ਹੈਗਾ ਉਹਨਾਂ ਸੀ ਕਿ ਜਦੋਂ ਪੋਲੀਟੀਸ਼ੀਅਨ ਆਪਣੇ ਆਪ ਨੂੰ ਰੱਬ ਸਮਝਣ ਲੱਗ ਜੂਗਾ ਨਾ, ਜਿਸ ਤਰ੍ਹਾਂ ਦਾ ਪ੍ਰਗਟਾਵਾ ਆਪਣੇ ਪ੍ਰੈਜ਼ੈਂਟ ਪ੍ਰਾਈਮ ਮਿਨਿਸਟਰ ਨੇ ਦਿੱਤਾ ਹੈਗਾ, ਤੇ ਹੁਣ ਉਸ ਬਾਰੇ ਜਿਹੜੇ RSS ਦੇ ਚੀਫ ਆ ਮੋਹਨ ਭਾਗਵਤ ਦੀ ਵੀ ਸਟੇਟਮੈਂਟ ਆ ਰਹੀ ਆ ਵੀ ਪੋਲੀਟੀਸ਼ੀਅਨਸ ਨੂੰ ਗੋਡ ਵਾਂਗੂ ਐਕਟ ਨਹੀਂ ਕਰਨਾ ਚਾਹੀਦਾ, ਵੀ ਆਪਣੇ ਆਪ ਨੂੰ ਗੋਡ ਨਹੀਂ ਸਮਝਣਾ ਚਾਹੀਦਾ।
ਹੂੰ ਜੀ ਹੂੰ ਹੂੰ ਬਿਲਕੁਲ ਬਾਇਓਲੋਜੀਕਲ। ਹੂੰ ਹੂੰ ਹੂੰ
ਤਾਂ ਉਹ ਉਸ ਟਾਈਮ ਤੇ ਜਿਹੜੀ ਪ੍ਰੈਜ਼ੈਂਟ ਡੈਮੋਕ੍ਰੇਸੀ ਆ, ਉਹ ਸ਼ੋਰ ਸ਼ਾਟ ਆ ਕਿ ਉਹ ਆਟੋਕ੍ਰੈਟਿਕ ਰੂਲ ਵਿੱਚ ਬਦਲ ਜੂਗੀ।
ਹੂੰ ਹੂੰ ਬਿਲਕੁਲ ਬਿਲਕੁਲ ਬਦਲ ਗਈ।
ਆਪਾਂ ਦੇਖ ਵੀ ਰਹੇ ਹਾਂ ਵੀ ਕਿਸ ਤਰ੍ਹਾਂ ਘਾਣ ਹੋ ਰਿਹਾ ਇੰਸਟੀਟਿਊਸ਼ਨਸ ਦਾ, ਕਿੰਨੀ ਉਹਨਾਂ ਦੀ ਬੇਕਦਰੀ ਹੋ ਰਹੀ ਹੈਗੀ ਹੈ। ਕੋਈ ਵੀ ਇੰਸਟੀਟਿਊਸ਼ਨ ਹੈਗਾ, ਲੋਕਾਂ ਦਾ ਵਿਸ਼ਵਾਸ ਵੀ ਹੈ ਨਹੀਂ।
ਹੂੰ ਹੂੰ
ਆਪਾਂ ਦੇਖ ਹੀ ਰਹੇ ਹਾਂ ਕੈਲਕਟਾ ਰੇਪ ਕੇਸ ਦੇ ਵਿੱਚ ਕੀ ਭੂਮਿਕਾ ਰਹੀ ਐਡਮਿਨਿਸਟ੍ਰੇਸ਼ਨ ਦੀ ਉਸ ਭਿਆਨਕ ਰਾਤ ਵੇਲੇ।
ਬਿਲਕੁਲ। ਹੂੰ
ਮਤਲਬ ਕਿ ਉਹਦੇ ਪੇਰੈਂਟਸ ਨੂੰ ਮਿਸਲੀਡ ਕੀਤਾ ਗਿਆ, ਲੋਕਾਂ ਨੂੰ ਮਿਸਲੀਡ ਕੀਤਾ ਗਿਆ, ਉੱਥੇ ਮੌਬ ਖੁੱਲ੍ਹਾ ਛੱਡਤਾ ਤਾਂ ਕਿ ਜਿਹੜਾ ਐਵੀਡੈਂਸ ਵਗੈਰਾ ਸੀ ਉਹ ਮਿਟਾ ਦਿੱਤਾ ਜਾਵੇ।
ਹੂੰ
ਕਿ ਕਿਸ ਤਰ੍ਹਾਂ ਦਾ ਵਰਤਾਰਾ ਹੋਇਆ ਹੈਗਾ ਇਸ ਸੁਸਾਇਟੀ ਵਿੱਚ। ਆਪਾਂ ਹੁਣ ਰੋਜ਼ ਪੜ੍ਹਦੇ ਹਾਂ ਕੋਈ ਨਾ ਕੋਈ ਇੰਸੀਡੈਂਟ ਜਿਹੜਾ ਰੇਪ ਦਾ ਘਿਨਾਉਣਾ ਆ ਰਿਹਾ ਹੈਗਾ ਇੰਸੀਡੈਂਟ। ਤੁਹਾਡੀ ਆਵਾਜ਼ ਖੜ ਗਈ।
ਅੱਜ ਦੀ ਤਾਰੀਖ ਦੇ ਵਿੱਚ ਗਿੱਲ ਸਾਹਿਬ, ਜਿਹੜਾ ਮੈਂ ਪੁਆਇੰਟ ਛੂਹਣਾ ਚਾਹੁੰਦਾ ਸੀ ਕਿ ਉਹ ਵੀ ਸਾਡੇ ਤੋਂ ਬੈਸਟ ਲਾਈਫ ਹੰਢਾ ਰਹੇ ਨੇ, ਭਾਵੇਂ ਉੱਥੇ ਕੋਈ ਰਹਿਬਰ ਪੈਦਾ ਨਹੀਂ ਹੋਇਆ ਉਹਨਾਂ ਮੁਲਕਾਂ 'ਚ।
ਬਿਲਕੁਲ।
ਸਾਡੇ ਰਿਸ਼ੀਆਂ ਮੁਨੀਆਂ ਦੇ ਅਸੀਂ ਐਡੇ ਰਹਿਬਰ ਪੈਦਾ ਹੋਣ ਦੇ ਬਾਵਜੂਦ ਸਾਡੇ ਬਹੁਤ ਬਦਤਰ ਹਾਲਾਤ ਦਿਨ ਪਰ ਦਿਨ ਹੋ ਰਹੇ ਨੇ। ਇਸ ਦੌਰਾਨ ਕੀ ਲੱਗਦਾ ਹੈ ਕਿ ਇਹ ਜਿਹੜੀਆਂ ਧਰਮ ਮਜ਼ਹਬ ਦੀਆਂ ਲੜਾਈਆਂ, ਅੱਜ ਤੁਸੀਂ ਵੇਖੋ ਕਿ ਸੂਰਤ ਸ਼ਹਿਰ ਦੇ ਵਿੱਚ ਸੂਰਤ ਹਾਲ ਇਹ ਨੇ ਕਿ ਸ਼੍ਰੀ ਗਣੇਸ਼ ਪੰਡਾਲ ਤੇ ਫਾਇਰ ਜਿਹੜਾ ਪਥਰਾਅ ਹੋ ਗਿਆ, ਉੱਥੇ ਦੋਨਾਂ ਕੌਮਾਂ ਦੇ ਵਿੱਚ ਬਹੁ ਗਿਣਤੀ ਤੇ ਘੱਟ ਗਿਣਤੀ, ਵੱਡੀ ਕੌਮ ਹੈ ਜਿਹੜੀ, ਉਸ ਦੇ ਵਿੱਚ ਕਲੈਸ਼ ਹੋ ਰਿਹਾ। ਉੱਧਰ ਜੇ ਦੇਖਿਆ ਜਾਵੇ ਸਿੱਖਾਂ ਤੇ ਮੁਸਲਮਾਨਾਂ 'ਚ ਕਲੈਸ਼ ਹੋ ਰਿਹਾ ਸੋਸ਼ਲ ਸਾਈਟਸ ਤੇ। ਇੱਕ ਪਾਸੇ ਕੁਛ ਮੁਸਲਮਾਨ ਸਿਰਫਰੇ ਮੁੰਡੇ ਨੇ ਤੇ ਕੁਛ ਇੱਧਰੋਂ ਸਾਡੇ ਸਿਰਫਰੇ ਲੋਕ ਨੇ, ਉਹ ਇੱਕ ਦੂਸਰੇ ਦੇ ਰਹਿਬਰਾਂ ਦੀ ਪੱਟੀ ਮੇਸ ਕਰ ਰਹੇ ਨੇ।
ਤੇ ਇਸੇ ਦੌਰਾਨ ਜੇ ਗਣੇਸ਼ ਜੀ ਉਤਸਵ ਦਾ ਸੰਬੰਧ ਵੇਖਿਆ ਜਾਵੇ ਤਾਂ ਪੂਨੇ ਦੇ ਵਿੱਚ ਮਿਲਟਰੀ ਏਰੀਏ ਦੇ ਵਿੱਚ ਇੱਕ ਪੰਡਾਲ ਉਹਨਾਂ ਨੇ ਲਾਇਆ, ਜਿਸ ਪੰਡਾਲ ਦੇ ਵਿੱਚ ਉਹਨਾਂ ਦਾ ਜਿਹੜਾ ਮਾਡਲ ਹੈ ਉਹ ਦਰਬਾਰ ਸਾਹਿਬ ਦਾ ਬਣਾਇਆ ਗਿਆ। ਜਦੋਂ SGPC ਨੇ ਉਜ਼ਰ ਕੀਤਾ ਤਾਂ ਫਿਰ ਉਹ ਕਹਿੰਦੇ ਜੀ ਇਹ ਤਾਂ ਦੁਰਗਿਆਣਾ ਮੰਦਿਰ ਦਾ ਮਾਡਲ ਹੈ, ਪੰਡਤ ਮਦਨ ਮੋਹਨ ਮਾਲਵੀਆ ਨੇ ਜੋ ਦੁਰਗਿਆਣਾ ਮੰਦਿਰ ਬਣਾਤਾ ਦਰਬਾਰ ਸਾਹਿਬ ਦੀ ਕਾਪੀ। ਇਹ ਜਾਣੀ ਜਨਤਕ ਮੁੱਦਿਆਂ ਦੀ ਬਜਾਏ ਅਸੀਂ ਮਜ਼ਹਬ ਦੇ ਮੁੱਦਿਆਂ 'ਚ ਉਲਝ ਕੇ ਰਹਿ ਗਏ ਹਾਂ। ਹੁਣ ਹਾਲੀਆ ਸਮੇਂ ਜਿਹੜਾ ਸਿੱਖਾਂ ਤੇ ਮੁਸਲਮਾਨਾਂ ਦਾ ਜੋ ਕਿਤੇ ਸੰਬੰਧ ਸੀ ਉਹ ਤਿੜਕ ਰਿਹਾ ਬੁਰੀ ਤਰ੍ਹਾਂ। ਕਿਵੇਂ ਵੇਖਦੇ ਇਸ ਨੂੰ ਸੋਸ਼ਲ ਸਾਈਟਸ ਤੋਂ ਲੈ ਕੇ ਧਾਰਮਿਕ ਸੱਥਾਂ ਤੱਕ ਜੋ ਇਹ ਕਲੈਸ਼ ਵੱਧ ਰਿਹਾ ਜਵਾਨੀ 'ਚ?
ਮੇਰਾ ਖਿਆਲ ਇਗਨੋਰੈਂਸ ਹੈਗੀ ਆ।
ਹੂੰ
ਇਗਨੋਰੈਂਸ ਕਰਕੇ ਸਾਰਾ ਕੁਝ ਹੋ ਰਿਹਾ ਹੈਗਾ। ਉੱਦਾਂ ਦੀ ਇਗਨੋਰੈਂਸ ਆਪਣੇ ਲੋਕਾਂ ਵਿੱਚ ਵੀ ਹੈਗੀ ਆ, ਚਾਹੇ ਮਤਲਬ ਕਿ ਥੋੜੇ ਤਬਕੇ 'ਚ ਹੈ, ਚਾਹੇ ਜ਼ਿਆਦਾ ਤਬਕੇ 'ਚ ਹੈ, ਪਰ ਹੈਗੀ ਤਾਂ ਹੈ ਨਾ, ਭਾਰੂ ਵੀ ਹੈਗੀ ਉਹ ਚੀਜ਼।
ਹੂੰ ਬਿਲਕੁਲ।
ਇਸ ਉਹਦੀ ਫਾਲ ਆਊਟ ਹੈਗਾ ਇਸ ਤਰ੍ਹਾਂ ਦਾ। ਬਾਅਦ ਮੈਂ ਬਹੁਤਾ ਫੋਲੋ ਨਹੀਂ ਕਰਦਾ ਇਸ ਕਰਕੇ ਬਹੁਤਾ।
ਹਾਂ, ਨਹੀਂ ਆਪਣੀ ਪੀੜ੍ਹੀ ਦਾ ਨਹੀਂ, ਪਰ ਜਿਹੜਾ ਯੂਥ ਹੈ ਉਹ ਬਹੁਤ ਕਰਦਾ ਗਿੱਲ ਸਾਹਿਬ, ਜਿਹੜੀ ਤਰਾਸਦੀ ਹੈ। ਹੂੰ
ਹਾਂ, ਮਤਲਬ ਉਹੀ ਫਿਰ ਮੈਂ ਕਹਿ ਰਿਹਾ ਨਾ ਕਿ ਕਿਰਦਾਰ ਬਾਰੇ ਜੇ ਪਤਾ ਹੀ ਨਾ ਹੋਊਗਾ, ਫਿਰ ਤੁਸੀਂ ਇਸ ਤਰ੍ਹਾਂ ਦੇ ਰਾਹ ਲੱਭਣੇ ਹੀ ਲੱਭਣੇ ਆ।
ਹੂੰ
ਇਹ ਤਾਂ ਮਤਲਬ ਕਿ ਫੋਰ ਗ੍ਰਾਂਟਡ ਹੈਗਾ ਕਿ ਜੇ ਤੁਸੀਂ ਆਪਣੀ ਪੜ੍ਹਾਈ ਤੋਂ ਇਕੱਲੀਆਂ ਡਿਗਰੀਆਂ ਦੀ ਬਜਾਏ ਜਦ ਤੱਕ ਤੁਸੀਂ ਸਿੱਖਿਆਰਥੀ ਹੋ ਕੇ ਸਿੱਖਿਅਕ ਨਹੀਂ ਹੁੰਦੇਗੇ, ਤਾਂ ਫਿਰ ਮਾਈਂਡ ਦੇ ਵਿੱਚ ਕਨਫਿਊਜ਼ਨਸ ਰਹਿਣੀਆਂ ਹੀ ਨੇ।
ਹੂੰ ਹੂੰ
ਕਨਫਿਊਜ਼ਨ ਜਿਹੜੀ ਹੈਗੀ ਆ ਤੁਹਾਨੂੰ ਇਲੂਜਨਸ ਵੱਲ ਲੈ ਕੇ ਜਾਂਦੀ ਹੈਗੀ ਆ।
ਬਿਲਕੁਲ। ਥੋੜ੍ਹਾ ਜਿਹਾ ਆਪਾਂ ਪੰਥਕ ਮਸਲੇ ਨੂੰ ਛੂਹੀਏ ਤੇ ਹੁਣ ਦੇਖੋ ਬਾਗੀਆਂ ਨੇ ਮੁੱਦਾ ਚੁੱਕਿਆ ਸੀ, ਬਾਗੀਆਂ ਨੂੰ ਵੀ ਬਰਾਬਰ ਤਲਬ ਕਰ ਲਿਆ ਗਿਆ। ਕੀ ਇਸ ਤੋਂ ਬਾਅਦ ਅਕਾਲੀ ਦਲ ਦਾ ਜਿਹੜਾ ਆਪਸੀ ਡੈਮੇਜ ਹੈ ਉਹ ਰੁਕ ਜਾਏਗਾ? ਦੋਨਾਂ ਧਿਰਾਂ ਨੂੰ ਸਜ਼ਾਵਾਂ ਬੋਲ ਜਾਂਦੀਆਂ ਤਾਂ ਕੀ ਲੋਕ ਇਹਨਾਂ ਨੂੰ ਸਜ਼ਾਵਾਂ ਨੂੰ ਬਿਹਤਰ ਸਮਝਦੇ ਹੋਏ ਮਾਫ ਕਰ ਦੇਣਗੇ ਪੰਥਕ ਪਾਰਟੀ ਨੂੰ?
ਅਕਾਲੀਆਂ ਦੇ ਦਿੱਤੇ ਜ਼ਖਮਾਂ ਕਾਰਨ ਨਾ ਅੱਜ ਵੀ ਪੰਜਾਬ ਸੁਲਗ ਰਿਹਾ।
ਹੂੰ
ਸਿੱਖ ਤਾਂ ਸੁਲਗ ਰਹੇ ਹੀ ਰਹੇ ਹੈਗੇ ਆ, ਪੰਜਾਬ ਵੀ ਸੁਲਗ ਰਿਹਾ।
ਹੂੰ
ਮਤਲਬ ਕਿ ਇਹਨਾਂ ਦੇ ਮਿਸ ਰੂਲ ਨੇ ਤੇ ਇਹਨਾਂ ਦੀਆਂ ਜਿਹੜੀਆਂ ਨਿੱਜ ਪ੍ਰਸਤੀਆਂ ਕਰਕੇ ਅੱਜ ਆਪਾਂ ਸਾਰੇ ਆਪਣਾ ਰਾਹ ਲੱਭਦੇ ਫਿਰਦੇ ਹਾਂ ਦੁਬਾਰਾ। ਰਾਹ ਦਿਖਦਾ ਹੋਇਆ ਵੀ ਦਿਖਾਈ ਨਹੀਂ ਦੇ ਰਿਹਾ ਹੈਗਾ। ਆਪਾਂ ਦੇਖ ਰਹੇ ਹਾਂ ਕਿ ਹਜੇ ਵੀ ਇੰਨੀ ਐਰੋਗੈਂਸ ਹੈਗੀ ਆ ਸੁਖਬੀਰ ਬਾਦਲ ਹੋਣਾ ਤੇ ਕਿ ਉਹ ਦਰਬਾਰਾ ਗੁਰੂ ਵਰਗਿਆਂ ਨੂੰ ਦੁਬਾਰਾ ਐਡਵਾਈਜ਼ਰ ਲਾ ਰਹੇ ਆ
ਹਾਂ, ਫਿਰ ਵਾਪਸ ਵੀ ਲੈਂਦੇ ਨੇ, ਦੱਸੋ ਨਕੋਦਰ ਕਾਂਡ 'ਚ।
ਤੇ ਵਾਪਸ ਵੀ ਲੈ ਰਿਹਾ। ਜਾਂ ਤਾਂ ਫਿਰ ਅੜ ਜਾਓ, ਖੜੋ ਕਿਸੇ ਸਟੈਂਡ ਤੇ ਤਾਂ ਖੜੋ ਨਾ।
ਹੂੰ
ਮਤਲਬ ਕਿ ਜੇ ਤੁਹਾਨੂੰ ਕਿਸੇ ਨੇ ਚੈਲੰਜ ਕੀਤਾ ਵੀ ਤੁਸੀਂ ਬਾਬਿਆਂ ਨਾਲ ਇੰਨੀਆਂ ਮੁਲਾਕਾਤਾਂ ਕੀਤੀਆਂ, ਫਿਰ ਦੱਸੋ ਆਪਣੀਆਂ ਕਿ ਨੈਤਿਕਲੀ ਕਬੂਲ ਕਰੋ ਚੀਜ਼, ਜੇ ਕੀਤਾ ਨਹੀਂ ਕੀਤਾ ਤਾਂ ਫਿਰ ਦੱਸਣ ਵੀ ਨਹੀਂ ਅਸੀਂ ਨਹੀਂ ਕੀਤਾ ਜੀ। ਫਿਰ ਚੇਤ ਅਚਨਚੇਤ ਦਾ ਕੀ ਮਤਲਬ ਹੈਗਾ? ਤੁਸੀਂ ਲੀਡਰ ਰਹੇ ਹੈਗੇ ਆ ਤਾਂ ਫਿਰ leader is answerable to the people.
ਉਹੀ ਚੀਜ਼ ਆਪਾਂ ਦੇਖ ਰਹੇ ਹੈਗੇ ਆ। ਮਤਲਬ ਕਿ ਹੁਣ ਤਾਂ ਆਪਾਂ ਜਦ ਤੱਕ ਆਹ ਅਕਾਲ ਤਖ਼ਤ ਜਥੇਦਾਰ ਸਾਹਿਬ ਦਾ ਕੋਈ ਡਿਸੀਜ਼ਨ ਨਹੀਂ ਆਉਂਦਾ, ਉਦੋਂ ਤੱਕ ਆਪਾਂ ਕੋਈ ਪੰਥਕ ਸਿਆਸਤ ਦੀ ਕੋਈ ਕਲੈਰਿਟੀ ਵੱਲ ਨੂੰ ਵਧ ਹੀ ਨਹੀਂ ਸਕਦੇ।
ਗਿੱਲ ਸਾਹਿਬ, ਅਕਾਲੀਆਂ ਦੀ ਆਪਸੀ ਪਾਟੋ ਧਾੜ ਦਾ ਤੁਹਾਡੀ ਨਜ਼ਰ 'ਚ ਸਿਆਸੀ ਫਾਇਦਾ ਕਿਹਨੂੰ ਹੋ ਰਿਹਾ?
ਆਪਾਂ ਦੇਖ ਰਹੇ ਹਾਂ ਕਿ ਇਹਦੇ ਨਾਲ ਤਾਂ ਹੀ ਭਾਰਤੀ ਜਨਤਾ ਪਾਰਟੀ ਵਰਗੀਆਂ ਪਾਰਟੀਆਂ ਨੂੰ ਹੋ ਰਿਹਾ ਹੈਗਾ, ਜਿਹੜੇ ਵਿਰੋਧੀ ਪਾਰਟੀਆਂ ਨੇ, ਕਿਉਂਕਿ ਜਿੰਨਾ ਚਿਰ ਆਪਾਂ ਆਪਸ 'ਚ ਉਲਝੇ ਰਵਾਂਗੇ, ਆਪਾਂ ਆਪਣੀ ਕੋਈ ਦਿਸ਼ਾ ਨਿਰਦੇਸ਼ ਤੈਅ ਹੀ ਨਹੀਂ ਕਰ ਸਕਦੇ।
ਕੀ ਗਿੱਲ ਸਾਹਿਬ ਤੁਸੀਂ ਇਹ ਨਹੀਂ ਸੋਚਦੇ ਕਿ ਉਹ ਦੇਖੋ ਅਸਦੁੱਦੀਨ ਓਵੈਸੀ ਦਾ ਵੀ ਐਡਾ ਕੋਈ ਡਾਇਰੈਕਟ ਬਿਆਨ ਨਹੀਂ ਆਉਂਦਾ, ਜਿਹੜਾ ਸੁਖਬੀਰ ਬਾਦਲ ਨੇ ਇਸ ਵਾਰੀ ਚੋਣ ਮੈਨੀਫੈਸਟੋ, ਉਦੋਂ ਤਾਂ ਸਾਰੇ ਇਕੱਠੇ ਹੀ ਸੀ ਅਕਾਲੀ ਜਦੋਂ ਚੋਣ ਲੜੀ ਹੈ, ਜਿਹੜਾ ਇਹਨਾਂ ਨੇ ਚੋਣ ਮੈਨੀਫੈਸਟੋ 'ਚ ਇਹ ਕਲੌਜ਼ ਪਾਇਆ ਕਿ ਸਾਡੇ 3 ਸਥਾਨਾਂ ਨੂੰ RSS ਨੇ ਕਬਜ਼ੇ 'ਚ ਲੈ ਲਿਆ, ਅਸੀਂ ਇਹਨਾਂ ਤੋਂ ਵਾਪਸ ਲਵਾਂਗੇ, ਸ਼ਾਇਦ ਇਹ ਇੱਕ ਇਹਨਾਂ ਦੀ ਵੱਡੀ ਗਲਤੀ ਸੀ। ਲੋਕਾਂ ਨੇ ਵੀ ਰਿਸਪੌਂਸ ਨਹੀਂ ਕੀਤਾ ਤੇ BJP ਵੀ ਬਹੁਤ ਨਾਰਾਜ਼ ਹੈ ਇਸ ਤੋਂ, ਤੇ ਉਹਨਾਂ ਨੇ ਕੀਤਾ ਵੀ ਹੈ।
ਇਹ ਤਾਂ ਇਹਨਾਂ ਨੇ ਨਾ ਇਹ ਰੂਡੀਮੈਂਟਰੀ ਇਸ਼ੂਸ ਉਠਾ ਰਹੇ, ਜਦ ਕਿ ਇੰਨਾ ਚਿਰ ਜਦੋਂ ਇਹਨਾਂ ਦੀ ਸਾਂਝ ਰਹੀ ਆ, ਉਦੋਂ ਕਿੰਨੇ ਕੁ ਤਖਤ ਇਹਨਾਂ ਨੇ ਆਜ਼ਾਦ ਕਰਾ ਰਹੇ ਸੀਗੇ। ਕੀ ਮਰਿਆਦਾ ਰਲਦੀ ਆ ਹਜ਼ੂਰ ਸਾਹਿਬ ਦੀ ਦਰਬਾਰ ਸਾਹਿਬ ਨਾਲ?
ਪਰ ਇੰਨੀ ਗਿੱਲ ਸਾਹਿਬ ਦਖਲਅੰਦਾਜ਼ੀ ਵੀ ਨਹੀਂ ਸੀ ਹਜ਼ੂਰ ਸਾਹਿਬ ਪਟਨਾ ਸਾਹਿਬ ਦੇ, ਖਾਸ ਕਰਕੇ ਹਰਿਆਣੇ 'ਚ ਜਿੰਨੀ ਹੁਣ ਹੋ ਗਈ।
ਕਿਉਂਕਿ ਇਹਨਾਂ ਦੀ ਪਾਰਟੀਸਪੇਸ਼ਨ ਸੀ, ਇਸ ਕਰਕੇ ਲੱਗਦੀ ਨਹੀਂ ਦਖਲਅੰਦਾਜ਼ੀ ਆਪਾਂ ਨੂੰ।
ਹੁਣ ਇਹ ਅੱਡ ਹੋ ਗਏ, ਉਹਨਾਂ ਨੇ ਆਪਣੇ ਬੰਦੇ,
ਹੁਣ ਇਹਨਾਂ ਦੀ ਪਾਰਟੀਸਪੇਸ਼ਨ ਹੈ ਨਹੀਂ, ਇਸ ਲਈ ਦਖਲਅੰਦਾਜ਼ੀ ਹੋ ਗਈ।
ਹਾਂ ਹੁਣ ਉਹਨਾਂ ਨੇ ਆਪਣੇ ਬੰਦੇ ਮਨਜਿੰਦਰ ਸਿੰਘ ਸਿਰਸਾ ਜਾਂ ਬਲਜੀਤ ਸਿੰਘ ਦਾਦੂਵਾਲ, ਕੁਛ ਅਜਿਹੇ ਬੰਦੇ ਪਾ ਲਏ, ਸ਼ਾਇਦ ਇਹੀ ਕਾਰਨ ਹੈ। ਗਿੱਲ ਸਾਹਿਬ, ਜਿਹੜਾ ਅਸਲ ਦੇ ਵਿੱਚ ਮੇਰਾ ਕਈ ਵਾਰੀ ਇੱਥੇ ਹੀ ਪੇਚ ਫਸ ਜਾਂਦਾ ਹੈ ਕਿ ਕਪੂਰੀ ਮੋਰਚਾ ਇੱਕ ਪਾਣੀ ਦੀ ਲੜਾਈ ਸੀ ਜਿਹੜੀ ਧਰਮ ਯੁੱਧ ਬਣਾ ਕੇ ਅਸੀਂ ਘਾਣ ਕੀਤਾ, ਕੀ ਉਹਦੇ ਲਈ ਅਕਾਲੀ ਦਲ ਵੱਡਾ ਜ਼ਿੰਮੇਵਾਰ ਨਹੀਂ? BJP ਨੂੰ ਇਸ ਦਾ ਫਾਇਦਾ ਨਹੀਂ ਹੋਇਆ?
ਉਹੀ ਤਾਂ ਮੈਂ ਤੁਹਾਨੂੰ ਦੱਸ ਰਿਹਾ ਵੀ ਇਹਨਾਂ ਦੇ ਦਿੱਤੇ ਜ਼ਖਮਾਂ ਕਾਰਨ ਅੱਜ ਤੱਕ ਸੁਲਗ ਰਹੇ ਆਪਾਂ।
ਪਰ ਉਹ ਕਪੂਰੀ ਮੋਰਚਾ ਧਰਮ ਯੁੱਧ ਕਿਉਂ ਬਣਿਆ, ਇਹਦੇ ਤੇ ਬੋਲਣ ਨੂੰ ਤਿਆਰ ਨਹੀਂ ਕੋਈ।
ਨੈਚੁਰਲੀ ਮਤਲਬ ਇਹ ਹੈਗਾ ਕੋਈ ਬੋਲਣਾ, ਮਤਲਬ ਉਹਦੇ ਤੇ ਉਹ ਤਾਂ ਪਾਣੀਆਂ ਦਾ ਆਪਣਾ ਬੇਸਿਕ ਰਾਈਟਸ ਦੇ ਮੁੱਦੇ ਸੀਗੇ, ਜਿਹਨੂੰ ਆਪਾਂ ਧਾਰਮਿਕ ਰੰਗਤ ਦੇਤੀ ਹੈਗੀ ਆ, ਤੇ ਉਹਦੀ ਪ੍ਰਾਈਸ ਵੀ ਫਿਰ ਦੇਖ ਲਓ ਕਿੱਡੀ ਪੇ ਕੀਤੀ ਆ। ਫਿਰ ਇਹਨਾਂ ਦੇ ਮਰਜੀਵੜੇ ਕਿੱਥੇ ਚਲੇ ਗਏ? ਜਿਹੜਾ 1 ਲੱਖ ਮਰਜੀਵੜਾ ਲਾਂਗੋਵਾਲ ਉਹਨਾਂ ਨੇ ਬਣਾਇਆ ਸੀਗਾ, ਲੱਭੇ ਹੀ ਨਹੀਂ ਮੁੜ ਕੇ ਕਦੀ।
ਬਿਲਕੁਲ ਉਹੀ ਪੈਟਰਨ ਅਸੀਂ ਜਿਹੜਾ ਹੈਗਾ ਸੀ ਕਿਸਾਨਾਂ ਦਾ ਲੜਾਈ ਸੀ, ਅਸੀਂ ਅਕਾਲ ਤਖਤ ਤੇ ਨਿਸ਼ਾਨ ਸਾਹਿਬ ਚਲਾ ਲਿਆ, ਉਹੀ ਪੈਟਰਨ ਫਿਰ ਦੁਹਰਾਇਆ।
ਬਿਲਕੁਲ ਬਿਲਕੁਲ, ਆਪਾਂ ਮਤਲਬ ਕਿ ਹੋਰ ਹੀ ਕੋਈ ਬਸੰਤੀ ਕਲਰ ਰੱਖ ਲਿਆ, ਕਦੀ ਕੋਈ ਰੱਖ ਲਿਆ, ਇਦਾਂ ਦੇ ਸਮਈ ਹੋਰ ਹੀ ਇਸ਼ੂਆਂ ਦੇ ਵਿੱਚ ਉਲਝਾਈ ਫਿਰਦੇ ਆ ਕੌਮ। ਮਤਲਬ ਆਪਾਂ ਬੇਸਿਕ ਆਪਾਂ ਵਿਚਾਰਾਂ ਦੀ ਦੁਨੀਆ ਸੀ, ਨਾਨਕ ਦਾ ਰਾਹ ਸੀ ਸਿੱਧਾ, ਉਹਨੂੰ ਆਪਾਂ ਹੋਰ ਹੀ ਮਤਲਬ ਕਿ ਪਾਸੇ ਪਾ ਲਿਆ ਹੈਗਾ। ਆਪਾਂ ਤਾਂ ਪੂਜਾ ਵਾਲੇ ਪਾਸੇ ਜਾ ਵੜੇ। ਤੁਸੀਂ ਸਵੇਰੇ ਹੁਣ ਦੇਖਦੇ ਹੀ ਆ ਤੁਸੀਂ ਦਰਬਾਰ ਸਾਹਿਬ ਜਦੋਂ ਪ੍ਰਕਾਸ਼ ਹੁੰਦਾ, ਮੈਂ ਵੀ ਸਵੇਰੇ ਦੇਖਦਾ ਰੋਜ਼, ਤੇ ਮਤਲਬ ਕਿ ਤੁਹਾਨੂੰ ਲੱਗਦਾ ਹੁੰਦਾ ਵੀ ਕਿਸ ਤਰ੍ਹਾਂ ਦਾ ਹੋਰ ਪੂਜਾ ਹੁੰਦੀ ਕੀ ਆ।
ਮਤਲਬ ਕਿ ਜਿਸ ਤਰ੍ਹਾਂ ਦੇ ਉੱਥੇ ਬਣਾਏ ਗਏ ਆ, ਰਿਚੁਅਲਸ ਬਣਾਏ ਗਏ ਹੈਗੇ ਆ, ਉਹ ਹੋਰ ਰਿਚੁਅਲਿਸਟਿਕ ਸੁਸਾਇਟੀ ਕੀ ਹੁੰਦੀ ਆ? ਪੂਜਾ ਹੀ ਹੁੰਦੀ ਆ ਨਾ। ਜਦ ਕਿ ਆਪਾਂ ਨੂੰ
ਹਾਂ, ਉਹ ਫਲਸਫਾ ਨਹੀਂ ਸਮਝ, ਜਿਹੜਾ ਗਿਆਨ ਦਾ ਫਲਸਫਾ ਸੀ ਉਹ ਨਹੀਂ ਸਮਝ ਰਹੇ ਅਸੀਂ।
ਹਾਂ, ਆਪਾਂ ਨੂੰ ਤਾਂ ਗਿਆਨ ਦਾ ਫਲਸਫਾ ਦਿੱਤਾ ਸੀ, ਸਿੱਧਾ ਨਾਨਕ ਦਾ ਰਾਹ ਸੀਗਾ।
ਅਸੀਂ ਉਹ ਮਹਿੰਗੇ ਰੁਮਾਲਿਆਂ ਤੇ ਆ ਗਏ।
ਗੁਰੂਆਂ ਨੇ ਰਾਹ ਦਿੱਤੇ ਆਪਾਂ ਨੂੰ, ਗੁਰੂਆਂ ਦੇ ਰਾਹਾਂ ਤੋਂ ਆਪਾਂ ਹੋਰ ਪਾਸੇ ਚੱਲ ਪਏ। ਆਪਾਂ ਦਿਖਾਵੇ ਦੀ ਸਿਆਸਤ ਵਿੱਚ ਆ ਗਏ।
ਇਸੇ ਕਰਕੇ ਗਿੱਲ ਸਾਹਿਬ, ਹੁਣ ਇਹ ਜਿਹੜੀਆਂ ਫਿਲਮਾਂ ਬਣ ਰਹੀਆਂ ਨੇ, ਦੇਖੋ ਖਾਸ ਕਰਕੇ ਮਸਤਾਨੇ ਫਿਲਮ ਆਈ, ਇੱਕ ਕਲਪਨਾ ਆਧਾਰਿਤ ਫਿਲਮ ਸੀ, ਉਹਨੂੰ ਬਹੁਤ ਰਿਸਪੌਂਸ ਮਿਲਿਆ। ਤੇ ਉਸ ਤੋਂ ਬਾਅਦ ਫਿਰ ਬੀਬੀ ਰਜਨੀ ਦੀ ਫਿਲਮ ਆਈ, ਉਹਨੂੰ ਲੈ ਕੇ ਬਹੁਤ ਵਿਵਾਦ ਹੈ, ਕਿਉਂਕਿ ਗੁਰੂ ਸਾਹਿਬ ਨੇ ਤਾਂ ਕਰਕੇ ਬਾਤ ਕੀਤਾ। ਇੱਥੇ ਇਹ ਆ ਕਿ ਕਾਗੋ ਹੰਸ ਕਰੇ, ਉਹਦੇ ਮਾਅਨੇ ਅਸੀਂ ਸਮਝਣ ਦੀ ਬਜਾਏ ਅਸੀਂ ਕਾਲੇ ਕਾਵਾਂ ਨੂੰ ਚਿੱਟੇ ਹੁੰਦੇ ਵੇਖ ਲਿਆ। ਜੇ ਕਾਲੇ ਕਾਂ ਚਿੱਟੇ ਹੋ ਜਾਣਗੇ, ਤੁਸੀਂ ਤਾਂ ਵਿਦੇਸ਼ਾਂ 'ਚ ਘੁੰਮੇ ਹੋ, ਕੀ ਫਰਕ ਪੈ ਜਾਏਗਾ? ਬਥੇਰੇ ਚਿੱਟੇ ਕਾਂ ਨੇ, ਸਾਡੇ ਵਿਹੜੇ ਵੀ ਰਹਿੰਦਾ ਇੱਕ, ਇਹ ਤਾਂ ਕਿਤੇ ਨਹਾ ਕੇ ਨਹੀਂ ਆਇਆ।
ਹਾਂ,
ਤੇ ਇਸ ਦੌਰਾਨ ਅਸੀਂ ਉਹ ਕਰਾਮਾਤ ਵਾਲਾ ਕੰਸੈਪਟ, ਇੱਕ ਹੁਣ ਹੋਰ ਫਿਲਮ ਵਾਲਿਆਂ ਨੇ ਇਹ ਚੀਜ਼ ਫੜ ਲਈ ਕਿ ਫਿਲਮ ਦੀ ਇੱਕ ਅਰਦਾਸ ਫਿਲਮ ਹੈ, ਉਹਦੇ ਟੂਰ ਕਰ ਰਹੇ ਨੇ ਸਾਰੀ ਟੀਮ, ਤੇ ਉਹ ਅਸੀਂ ਇੱਕ ਕਰਾਮਾਤ ਜੀ, ਜਿਸ ਤਰ੍ਹਾਂ ਦੂਸਰੇ ਧਰਮਾਂ 'ਚ ਆ ਕਿ ਕੋਈ ਮਿਰਾਕਲ ਵਾਪਰ ਜਾਏਗਾ, ਆਹ ਮੰਤਰ ਪੜ੍ਹੋ ਤੇ ਇੱਦਾਂ ਹੋ ਜਾਏਗਾ, ਆਹ ਪਾਠ ਪੜ੍ਹ ਲਓ ਤੇ ਤੁਹਾਨੂੰ ਬੁਖਾਰ ਉਤਰ ਜਾਏਗਾ, ਉਸ ਪਾਸੇ ਨੂੰ ਹੈ। ਮੈਂ ਉਹ ਪਰਸੋਂ ਰਿਪੋਰਟ ਪੜ੍ਹੀ ਸੀ ਕਿ ਇੰਡੋਨੇਸ਼ੀਆ ਦੀਆਂ ਜਿਹੜੀਆਂ ਮਿੱਥਿਕ ਭੂਤ ਕਹਾਣੀਆਂ ਨੇ, ਉਹਨਾਂ 'ਤੇ ਹਾਲੀਵੁੱਡ ਫਿਲਮ ਬਣਾ ਰਿਹਾ। ਬਣਾਵੇ ਵੀ ਕਿਉਂ ਨਾ, ਰੋਲਿੰਗ ਸਟੋਨ ਕਰੋੜਾਂ ਕਮਾਈ ਪਰ ਕਰ ਗਈ ਹੈਰੀ ਪੋਟਰ ਦੀ ਬਣਾ ਤੇ।
ਬਿਲਕੁਲ
ਜਾਣੀ ਇਸ ਸੁਸਾਇਟੀ ਦਾ ਇਹ ਪੱਖ ਜਿਹੜਾ ਕਰਾਮਾਤੀ ਜ਼ਿਆਦਾ ਵੱਧ ਰਿਹਾ ਧਰਮ 'ਚ, ਸਿੱਖੀ 'ਚ ਵੱਧਦਾ ਤੇ ਬੜਾ ਅਜੀਬ ਹੈ।
ਬਿਲਕੁਲ ਬਿਲਕੁਲ, ਕਰਮ ਕਾਂਡਾਂ ਵੱਲ ਵਧ ਰਹੇ ਆਪਾਂ।
ਤੇ ਸਰਕਾਰਾਂ ਦੀ ਕਾਰਗੁਜ਼ਾਰੀ ਗਿੱਲ ਸਾਹਿਬ ਜੇ ਦੇਖੀ ਜਾਵੇ, ਹੁਣ ਪੰਜਾਬ ਸਰਕਾਰ ਹੋਰ ਕਰਜ਼ਾ ਚੁੱਕ ਰਹੀ ਹੈ, ਉਧਰ ਹਰਿਆਣਾ 'ਚ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਪੈਚਅਪ ਨਹੀਂ ਹੋਇਆ। ਰਾਹੁਲ ਗਾਂਧੀ ਇਸ ਦੌਰਾਨ ਅਮਰੀਕਾ ਦਾ ਦੌਰਾ ਕਰ ਰਹੇ ਨੇ। ਇੰਡੀਅਨ ਓਵਰਸੀਜ਼ ਕਾਂਗਰਸ, ਜਿਹਦੇ 'ਚ ਮਹਿੰਦਰ ਸਿੰਘ ਗਿਲਜੀਆਂ, ਸੈਮ ਪਤਰੌਦਾ, ਇਹ ਸਾਰਾ ਉਹਦੇ 'ਚ, ਕਿਉਂਕਿ ਰਾਹੁਲ ਪਹਿਲਾਂ ਨਾਲੋਂ ਆਪਣੀ ਛਵੀ ਸੁਧਾਰ ਰਿਹਾ, ਇਸ ਕਰਕੇ ਕਾਂਗਰਸ ਦਾ ਅਕਸ ਉੱਪਰ ਜਾ ਰਿਹਾ। ਹਰਿਆਣਾ ਦੀਆਂ ਭਲਵਾਨ ਬੀਬੀਆਂ ਜਾਂ ਬਜਰੰਗ ਪੂਨੀਆ ਹੋਰੀ ਸ਼ਾਮਲ ਹੋ ਗਏ ਨੇ। ਕੀ ਵੇਖਦੇ ਹੋ ਦੇਸ਼ ਦੀ ਇਸ ਪਾਰਟੀ ਦਾ ਹਾਲ ਚਾਲ, ਜਾਂ ਵਿਦੇਸ਼ਾਂ 'ਚ ਖਾਸ ਕਰਕੇ ਅਮਰੀਕਾ ਵਰਗੇ ਮੁਲਕ ਜਿੱਥੇ ਉਹਨਾਂ ਦਾ ਸਿੱਖ ਧੜਿਆਂ ਵੱਲੋਂ ਵਿਰੋਧ ਵੀ ਹੁੰਦਾ, ਉੱਥੇ ਉਹਨਾਂ ਦਾ ਪੈਰ ਧਰਾਵਾ ਵੱਧ ਰਿਹਾ?
ਕਾਂਗਰਸ ਨਹੀਂ, ਹੁਣ ਇਸ ਵਾਰੀ ਤਾਂ ਕੋਈ ਵਿਰੋਧ ਨਹੀਂ ਹੋਇਆ ਸਿੱਖਾਂ ਵੱਲੋਂ।
ਹਾਂ, ਮਤਲਬ ਉਹਨਾਂ ਦਾ ਪੈਰ ਧਰਾਵਾ ਵੱਧ ਰਿਹਾ, ਕੀ ਸਾਈਨ ਵੇਖਦੇ ਹੋ ਕਾਂਗਰਸ ਦਾ?
ਹਾਂ, ਉਹਨਾਂ ਦਾ ਹੁਣ ਤੁਸੀਂ ਦੇਖਿਓ, ਜਦੋਂ ਮੋਦੀ ਸਾਹਿਬ ਜਾਣਗੇ ਅਮਰੀਕਾ ਤਾਂ ਇਹਨਾਂ ਵੱਲੇ ਲਾਜ਼ਮੀ ਕੋਈ ਨਾ ਕੋਈ ਪ੍ਰੋਟੈਸਟ ਕਰਨਗੇ ਸਿੱਖਸ।
ਹੂੰ ਹੂੰ ਹੂੰ
ਪਰ ਹੁਣ ਰਾਹੁਲ ਗਾਂਧੀ ਗਿਆ, ਕੋਈ ਕਿਤੇ ਪ੍ਰੋਟੈਸਟ ਨਹੀਂ ਹੋਇਆ, ਇਹਦਾ ਮਤਲਬ ਉਹਨੇ ਅਸੈਪਟੈਂਸ ਗੇਨ ਕਰ ਲਈ ਹੋਈ ਹੈ।
ਹਾਲਾਂਕਿ ਸਰਬਜੀਤ ਸਿੰਘ ਖਾਲਸਾ ਨੂੰ ਜਿਤਾ ਕੇ ਕਿ ਇੱਕ ਪਾਸੇ ਬੇਅੰਤ ਸਿੰਘ ਦਾ ਪੁੱਤਰ, ਇੱਕ ਪਾਸੇ ਇੰਦਰਾ ਦਾ ਪੋਤਰਾ, ਬੜੀਆਂ ਮਤਲਬ ਕਵੀਸ਼ਰੀ ਕਹਾਣੀਆਂ ਵੀ ਘੜੀਆਂ, ਪਰ ਉਹ ਹੈਂਡਲ ਕਰ ਗਿਆ ਇੱਕੋ ਝਟਕੇ ਨਾਲ ਸਭ ਕੁਝ।
ਹਾਂ ਹਾਂ, ਬਿਲਕੁਲ ਬਿਲਕੁਲ।
ਹੂੰ
He has grown up ਆ।
ਆਮ ਆਦਮੀ ਪਾਰਟੀ ਦਾ ਕੀ ਵੇਖਦੇ ਹੋ ਕਿ ਪੈਚਅਪ ਉਹਨਾਂ ਨੇ 5 ਸੀਟਾਂ ਤੇ ਹੀ ਆ ਗਈ ਕਾਂਗਰਸ, ਜੇ ਲੈਣੀ ਲੈ ਲਓ।
ਮੈਂ ਜਿਹੜੀ ਲੇਟੈਸਟ ਸੁਣੀ ਹੈਗੀ ਨਿਊਜ਼ ਹੁਣ, ਉਹਦੇ 'ਚ ਉਹਨਾਂ ਨੇ 20 ਸੀਟਾਂ ਦਾ ਐਲਾਨ ਕਰਤਾ ਹੈਗਾ ਆਪ ਨੇ।
20, ਹਾਂ, ਐਲਾਨ ਕਰਤਾ ਜੀ,
ਇਹਦਾ ਮਤਲਬ ਫਿਰ ਇਹਨਾਂ ਦਾ ਪੈਚਅਪ ਨਹੀਂ ਹੋਇਆ ਕੋਈ ਆਪਸ 'ਚ।
ਚਾਂਸ ਵੀ ਨਹੀਂ ਹੈ ਇਹਦਾ ਗਰੋਥ।
ਹਾਂਜੀ।
ਇਹਦਾ ਮਤਲਬ ਕੀ ਵੇਖਦੇ ਹੋ ਕਿ ਆਮ ਆਦਮੀ ਪਾਰਟੀ ਦਾ ਗ੍ਰਾਫ ਇਸ ਨਾਲ ਜਿਹੜਾ ਕਿਤੇ ਨਾ ਕਿਤੇ ਲੂਜ਼ ਹੁੰਦਾ, ਡਿੱਗਦਾ?
ਹਾਂ, ਮੇਰਾ ਖਿਆਲ ਡਿੱਗੂਗਾ ਇਹ ਮੇਰਾ ਖਿਆਲ ਨੁਕਸਾਨ ਕਰਨਗੇ ਕਾਂਗਰਸ ਦਾ।
ਕਾਂਗਰਸ ਦਾ ਨੁਕਸਾਨ ਕਰਨਗੇ ਜੀ, ਪੈਚਅਪ ਦੀ ਕੋਈ ਉਮੀਦ ਨਹੀਂ ਹੈ।
ਹਾਂਜੀ।
ਸੋ ਗਿੱਲ ਸਾਹਿਬ, ਧੰਨਵਾਦ, ਤੁਸੀਂ ਸਮਾਂ ਦਿੱਤਾ। ਸੋ ਇਸ ਦੇ ਨਾਲ ਹੀ ਆਪਣੇ ਦੋਸਤ Parminder Singh Tiwana ਤੇ ਸਰ ਰਣਜੀਤ ਸਿੰਘ ਕੁੱਕੀ ਗਿੱਲ ਜਿਹੜੇ ਬੇਬਾਕ ਗੱਲਬਾਤ ਕਰਦੇ ਆ, ਦਿਓ ਆਗਿਆ। ਧੰਨਵਾਦ ਗਿੱਲ ਸਾਹਿਬ, ਸਤਿ ਸ਼੍ਰੀ ਅਕਾਲ।
Thank you so much.
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।